ਮੇਰਾ ਨਾਮ ਅੰਕਿਤ ਸਿੰਗਲਾ ਹੈ ਜੀ, ਪਿੰਡ ਘਨੌਰ ਹੈ ਮੇਰਾ ਤੇ ਫਾਰਮ ਆਪਣਾ ਮੰਜੋਲੀ ਰੋਡ ਤੇ ਹੈ, ਸਿੰਗਲਾ ਡੇਅਰੀ ਫਾਰਮ।
ਹਾਂਜੀ,
ਮੇਰੀ ਐਲ ਐਲ ਬੀ ਕੀਤੀ ਹੋਈ ਹੈ ਜੀ ਆਪਣੀ ਚੰਡੀਗੜ੍ਹ ਯੂਨੀਵਰਸਿਟੀ ਤੋਂ।
ਠੀਕ। ਬਾਣੀਆਂ ਦਾ ਪੁੱਤ ਉਤੋਂ ਵਕੀਲ ਹੈ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਜਿਹੜੇ ਮਤਲਬ ਗੱਲ ਕਰੀਏ ਆਪਾਂ, ਜਿਵੇਂ ਹੁਣ ਬਾਣੀਆਂ ਦਾ ਪੁੱਤ ਜਾਂ ਤਾਂ ਫੈਕਟਰੀਆਂ ਖੋਲ੍ਹਦਾ ਜਾਂ ਸ਼ੋਰੂਮ, ਤੇ ਇਹ ਕਿੱਤੇ ਵੱਲ ਰੁਝਾਨ ਕਿਵੇਂ?
ਮਤਲਬ ਕੀਤਾ ਤਾਂ ਐਵੇਂ ਹੈ ਜੀ, ਮੇਰਾ ਨਾ ਸ਼ੁਰੂ ਤੋਂ ਹੀ ਮਤਲਬ ਅਸੀਂ ਗਊਸ਼ਾਲਾ 'ਚ ਵੀ ਜਾਂਦੇ ਰਹੇ, ਸ਼ੁਰੂ ਹੀ ਸੇਵਾ ਉੱਥੇ ਕਰਦੇ ਸੀ।
ਹਾਂਜੀ,
ਮਤਲਬ ਸ਼ੁਰੂ ਤੋਂ ਮੇਰਾ ਗਾਵਾਂ ਨਾਲ ਹੀ ਮਤਲਬ ਕਾਫੀ ਲਗਾਵ ਰਿਹਾ ਹੈ ਜੀ। ਤਾਂ ਉਹਦੇ ਕਰਕੇ ਮਤਲਬ ਮੈਨੂੰ ਮਤਲਬ ਯਾਰ ਦੋਸਤ ਵੀ ਮੇਰੇ ਦੋ ਚਾਰ ਐਵੇਂ ਦੇ ਹੈ ਸੀ, ਇਹਨਾਂ ਦਾ ਫਾਰਮ ਸੀ, ਵਧੀਆ ਕੰਮ ਕਰਦੇ ਸੀ ਉਹ।
ਠੀਕ ਹੈ।
ਮਿਹਨਤ ਦਾ ਕੰਮ ਹੈ ਥੋੜਾ ਜਿਹਾ, ਪਰ ਵਧੀਆ ਅੱਜ ਕਮਾ ਰਹੇ ਆ ਉਹ, ਸੈੱਟ ਫਾਰਮ ਹੈ ਉਹਨਾਂ ਦਾ। ਵੈਸੇ ਮੇਰਾ ਸਿਸਟਮ ਉਵੇਂ ਸੀ ਉਹੀ ਵੀ ਬਾਣੀਆਂ ਕਰਕੇ ਵੀ ਜਿਹੜੇ ਕੰਮ 'ਚ ਆਪਾਂ ਜਿਸ ਜਿੱਧਰ ਲਾਈਨ 'ਚ ਪਏ ਆ ਆਪਾਂ, ਤਾਂ ਸਾਰੇ ਰਿਸ਼ਤੇਦਾਰ ਮੇਰੇ ਵੀ ਘਰ ਕਹਿੰਦੇ ਸੀ, ਰਿਸ਼ਤੇਦਾਰ ਆ ਮੰਮੀ ਉਹਨੂੰ ਕਹਿੰਦੇ ਸੀ, ਕਹਿੰਦੇ ਕਿੱਥੇ ਮੁੰਡਾ ਤੁਸੀਂ ਕੀ ਕੰਮ ਲਾਇਆ, ਇਹ ਕਰਿਆ ਉਹ ਕਰਿਆ।
ਹਾਂ ਹਾਂ,
ਬਸ ਮੈਂ ਆਪਣੀ ਚਾਲ ਚੱਲੀ ਗਿਆ, ਮਨ ਤਾਂ ਲੋਕ ਰਿਸ਼ਤੇਦਾਰ ਪੱਕਾ ਕਰੀ ਗਏ ਹੋਰ।
ਪੱਕਾ ਕਰੀਏ, ਜਿੱਦ ਆਪਣੀ ਹੋਣੀ ਚਾਹੀਦੀ ਹੈ ਹਨਾ, ਵੀ ਤੁਹਾਨੂੰ ਹੁਣ ਕਰੀਏ ਨਾ ਕਰੀਏ ਪਰ ਤੁਹਾਨੂੰ ਜ਼ਰੂਰ ਕਰਕੇ ਦਿਖਾਣਾ।
ਹਾਂ ਬਿਲਕੁਲ, ਵੀ ਤੁਹਾਨੂੰ ਕਰਕੇ ਦਿਖਾਣਾ ਜ਼ਰੂਰ। ਮੈਨੂੰ ਕਿਸੇ ਨੇ ਇੰਨਾ ਸਪੋਰਟ ਕਰਿਆ ਨਹੀਂ ਹੈਗਾ, ਸਾਰੇ ਹੀ ਕਹਿੰਦੇ ਸੀ ਵੀ ਤੂੰ ਕਿੱਥੇ ਕੰਮ 'ਚ ਪਿਆ, ਗਲਤ ਪਿਆ। ਸਿਰਫ ਫਾਦਰ ਸਾਹਿਬ ਨੇ ਹੀ ਮੇਰੇ ਤੇ ਰੱਖਿਆ ਭਰੋਸਾ ਕਿ ਬਈ ਜੋ ਤੂੰ ਕਰਨਾ ਤੂੰ ਕਰ ਲੈ, ਪਰ ਚੰਗੀ ਤਰ੍ਹਾਂ ਕਰੀ, ਵਧੀਆ ਤਰੀਕੇ ਨਾਲ ਕਰੀ।
ਹੂੰ, ਠੀਕ ਹੈ।
ਤੁਸੀਂ ਜਿੰਨਾ ਮਤਲਬ ਦੁੱਧ ਪਾ ਲਓਗੇ ਨਾ, ਮੇਨ ਗੇਮ ਇਸ 'ਚ ਕੁਆਂਟੀਟੀ ਦੀ ਹੈ ਜੀ।
ਹਾਂ, ਠੀਕ ਹੈ,
ਜੇ ਕੋਈ ਬੰਦਾ ਕਹਿੰਦਾ ਨਾ ਵੀ ਆਂਦਾ ਵੀ ਮੈਂ ਤਿੰਨ ਚਾਰ ਗਾਵਾਂ ਰੱਖ ਲਾਂ, ਵੀ ਮੈਂ ਕੁਆਂਟਲ ਦੁੱਧ ਪਾ ਲਾਂ ਜਾਂ ਸੱਤਰ ਕਿਲੋ ਦੁੱਧ ਪਾ ਲਾਂ, ਵੀ ਉਸ 'ਚ ਮੈਂ ਬਚਾ ਲਾਂਗਾ, ਉਸ 'ਚ ਬਚਦਾ ਨਹੀਂ।
ਠੀਕ ਹੈ।
ਇਹਦੀ ਮਤਲਬ ਚਾਰ ਪੰਜ ਸਾਲ ਲਾ ਕੇ ਨਾ ਇਸ 'ਚ ਇਸ 'ਚ ਪੰਜ ਸੱਤ ਕੁਆਂਟਲ ਦੁੱਧ, ਚਾਰ ਪੰਜ ਕੁਆਂਟਲ ਖੜਾ ਕਰਨਾ ਪੈਂਦਾ ਜੀ।
ਹਾਂ, ਠੀਕ ਹੈ।
ਫੇਰ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਕਰ ਰਹੇ ਹਾਂ ਕੁਝ।
ਹਾਂ,
ਸਰਦੀ 'ਚ ਅੰਦਾਜ਼ਾ ਲਾਇਆ ਮੇਰਾ ਪੰਤਾਲੀ ਤੋਂ ਪੰਜਾਹ ਦੇ ਵਿੱਚ ਮਾਰਜਨ ਹੈਗੀ ਹੈ।
ਪੰਤਾਲੀ ਤੋਂ ਪੰਜਾਹ ਦੇ ਵਿੱਚ।
ਹਾਂਜੀ, ਇੱਕ ਕੁਆਂਟਲ ਦੁੱਧ ਇੱਕ ਲੱਖ ਰੁਪਏ ਦਾ ਸਿੱਧਾ।
ਠੀਕ ਹੈ।
ਤੁਸੀਂ ਦੋ ਕੁਆਂਟਲ ਪਾ ਲਓਗੇ ਦੁੱਧ ਦੋ ਲੱਖ ਰੁਪਏ ਦਾ ਪੈ ਜਾਏਗਾ।
ਹੂੰ,
ਤੁਹਾਡੀ ਚਾਲੀ ਪਰਸੈਂਟ ਮਾਰਜਨ ਹੈ। ਦੋ ਲੱਖ ਦਾ ਦੁੱਧ ਪਾ ਲੈਂਦੇ ਹੋ ਤੁਸੀਂ, ਅੱਸੀ ਹਜ਼ਾਰ ਦੀ ਤੁਹਾਡੀ ਮਾਰਜਨ ਹੈ।
ਠੀਕ ਹੈ।
ਬਿਲਕੁਲ।
ਕਰਨਾ ਪਿਆ।
ਸਟਾਰਟਿੰਗ 'ਚ ਤਾਂ ਦਿੱਕਤ ਕਾਫੀ ਆਈ ਜੀ, ਸਟਾਰਟਿੰਗ 'ਚ ਤਾਂ ਲੇਬਰ ਹੀ ਨਹੀਂ ਮਿਲੀ ਮੈਨੂੰ।
ਹਾਂਜੀ।
ਚਾਰ ਪੰਜ ਮਹੀਨੇ ਆਪ ਹੀ ਕੰਮ ਕੀਤਾ ਜੀ ਸਾਰਾ।
ਅੱਛਾ।
ਬਈ ਇਹ ਹੈ ਕਿ ਚੱਲ ਪਰਮਾਤਮਾ ਨੇ ਸਿਖਾਇਆ ਜੀ ਸ਼ੁਰੂ 'ਚ।
ਹਾਂ, ਬੰਦਾ ਠੋਕਰਾਂ ਖਾ ਕੇ ਸਿੱਖਦਾ।
ਹਾਂ, ਸ਼ੁਰੂ ਸ਼ੁਰੂ 'ਚ ਹੀ ਸਿਖਾਇਆ ਕਿ ਬਈ ਕੱਲ ਘਲਾਣ ਨੂੰ ਹੁਣ ਜਿਵੇਂ ਆਪਣੇ ਇੰਨੇ ਪਸ਼ੂ ਹੋ ਗਏ, ਜੇ ਅੱਜ ਲੇਬਰ ਵੀ ਭੱਜ ਜਾਂਦੀ ਹੈ ਮੇਰੀ, ਚਲੀ ਜਾਂਦੀ ਹੈ, ਤਾਂ ਮੈਂ ਪਹਿਲਾਂ ਹੀ ਪੱਕਾ ਹੋ ਗਿਆ ਕਿ ਮੈਂ ਸਾਂਭ ਸਕਦਾ ਇਹਨਾਂ ਨੂੰ, ਮੈਨੂੰ ਕੋਈ ਦਿੱਕਤ ਨਹੀਂ ਆਣੀ।
ਹਾਂ
ਜੇ ਸ਼ੁਰੂ 'ਚ ਹੀ ਨਾ ਰੱਬ ਕੰਮ 'ਚ ਪਾਉਂਦਾ ਮੈਨੂੰ, ਤਾਂ ਫਿਰ ਮੈਂ ਇਸ ਟਾਈਮ ਸਾਂਭਣ ਜੋਗਾ ਹੀ ਨਹੀਂ ਸੀ।
ਹਾਂ, ਫੇਰ ਦਿੱਕਤ ਆ।
ਤੇ ਗਾਵਾਂ ਮਤਲਬ ਸ਼ੁਰੂ 'ਚ ਹੀ ਚੰਗੀਆਂ ਲਓ, ਪੈਸਾ ਵੱਧ ਜ਼ਰੂਰ ਲੱਗੇਗਾ ਪਰ ਤੁਹਾਨੂੰ ਇੱਕ ਸਾਲ 'ਚ ਮੋੜ ਦੇਗੀ ਪੈਸਾ।
ਹੂੰ ਠੀਕ ਠੀਕ ਹੈ।
ਮਾੜਾ ਲੈ ਕੇ ਬੈਠ ਕੇ ਤੁਸੀਂ, ਮਾੜਾ ਡੰਗਰ ਮਾੜਾ ਹੀ ਰਹਿੰਦਾ, ਉਹਨੇ ਕਦੀ ਪ੍ਰੋਫਿਟ ਨਹੀਂ ਦੇਣਾ ਹੈ।
ਮੈਂ ਹੁਣ ਤੱਕ ਦੇਖਿਆ ਵੀ ਕੋਈ ਬਾਣੀ ਦਾ ਪੁੱਤ, ਜਿਵੇਂ ਤੁਸੀਂ ਵਧੀਆ ਪਰਿਵਾਰ ਚੋਂ ਵੀ ਡੇਅਰੀ ਫਾਰਮਿੰਗ 'ਚ ਹੈ ਨਹੀਂ, ਪੜ੍ਹਿਆ ਲਿਖਿਆ ਮੁੰਡਾ ਹਨਾ, ਤੇ ਸੋਹਣਾ ਸੁਨੱਖਾ, ਵੀ ਆਪਾਂ ਜਿਵੇਂ ਸੁਣਦੇ ਹਾਂ ਪਿੰਡਾਂ ਦੇ ਵਿੱਚ ਵੀ ਇਹ ਤਾਂ ਡੰਗਰਾਂ 'ਚ ਡੰਗਰਾਂ ਵਾਲਾ ਕੰਮ ਹੈ, ਤੇ ਘਰਦਿਆਂ ਦਾ ਰਿਐਕਸ਼ਨ ਕਿਵੇਂ ਸੀ?
ਹੂੰ ਹੂੰ ਘਰਦਿਆਂ ਦਾ ਸ਼ੁਰੂ 'ਚ ਤਾਂ ਥੋੜਾ ਜਿਹਾ ਕਿਹਾ ਸੀ ਉਹਨਾਂ ਨੇ, ਕਹਿੰਦੇ ਵੀ ਆਪਣਾ ਜਿਵੇਂ ਪਰਿਵਾਰ, ਜਿਵੇਂ ਆਪਾਂ ਬਾਣੀਆਂ ਦੇ ਹੁੰਦੇ ਆ ਜਿਵੇਂ ਕਿ ਆਪਣਾ ਸਾਹ ਦਾ ਵਪਾਰ ਤਾਂ ਕਰਦੇ ਨਹੀਂ ਜੀ ਆਪਾਂ, ਕਿ ਆਪਣਾ ਕੋਈ ਦੁਕਾਨ ਤੇ ਜਾਂ ਉਵੇਂ ਇੱਕ ਦੇਖ ਲੈ ਕੰਮ।
ਹਾਂਜੀ। ਠੀਕ ਹੈ।
ਮੇਰੇ ਤੋਂ ਮਤਲਬ ਮੇਰਾ ਦੁਕਾਨ ਦੁਕਾਰੀ ਮੇਰੇ ਤੋਂ ਹੁੰਦੀ ਨਹੀਂ ਹੈਗੀ, ਮੇਰੇ ਤੋਂ ਬੈਠੇ ਨਹੀਂ ਜਾਂਦਾ ਦੁਕਾਨ ਤੇ।
ਠੀਕ।
ਤਾਂ ਮੈਨੂੰ ਥੋੜਾ ਜਿਹਾ ਪ੍ਰੋਜੈਕਟ ਦੇ ਹਿਸਾਬ ਨਾਲ ਹੀ, ਪਲਾਂਟ ਦੇ ਹਿਸਾਬ ਨਾਲ ਸਿਸਟਮ ਚਾਹੀਦਾ ਸੀ, ਤਾਂ ਕਰਕੇ ਥੋੜਾ ਜਿਹਾ ਮੈਨੂੰ ਦੁਕਾਨਦਾਰੀ ਜਚੀ ਨਹੀਂ ਇੰਨੀ।
ਹੂੰ ਫਿਰ ਤੁਸੀਂ ਡੇਅਰੀ ਨੂੰ ਅਪਣਾ ਲਿਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂ ਤੁਸੀਂ ਜਦੋਂ ਕੀਤਾ ਹੈ, ਕਿੰਨੀਆਂ ਕੁ ਗਾਵਾਂ ਤੋਂ ਸ਼ੁਰੂ ਕੀਤਾ?
ਪਹਿਲੇ ਸਾਲ ਮੈਂ ਛੇ ਸੱਤ ਗਾਵਾਂ ਲੈ ਕੇ ਆਇਆ ਸੀ ਜੀ।
ਠੀਕ ਹੈ,
ਹਾਂਜੀ, ਤੇ ਉੱਥੋਂ ਫਿਰ ਟ੍ਰਾਇਲ ਕਰਿਆ ਆਪਾਂ, ਕਿਵੇਂ ਗਾਵਾਂ ਸਾਂਭਣੀਆਂ, ਰੱਖ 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 ਪਾਓ ਕਿਵੇਂ ਕਰਨਾ, ਥੋੜ੍ਹਾ ਸਿੱਖਿਆ ਕੁਛ ਯਾਰਾਂ ਦੋਸਤਾਂ ਤੋਂ, ਫਾਰਮਰਾਂ ਤੋਂ ਮਿਲੇ ਆਪਾਂ, ਤਾਂ ਉੱਥੇ ਅੱਗੇ ਅੱਗੇ ਕਰਕੇ ਫਿਰ ਉੱਥੋਂ ਵਧੇ। ਹਰ ਸਾਲ ਥੋੜ੍ਹੇ ਥੋੜ੍ਹੇ ਪਸ਼ੂ ਲੈਂਦੇ ਰਹੇ, ਚਾਰ ਪੰਜ ਲੈ ਲਏ, ਕੁਛ ਬੱਚੀਆਂ ਬੁੱਚੀਆਂ ਤਿਆਰ ਹੋ ਗਈਆਂ ਆਪਣੀਆਂ।
ਤਿਆਰ ਹੋ। ਤੇ ਜਦੋਂ ਤੁਸੀਂ ਸ਼ੁਰੂ ਕੀਤਾ ਇਹਨੂੰ ਸਿੱਖਿਆ, ਇਹਦੇ ਸਭ ਤੋਂ ਪਹਿਲਾਂ ਤੁਸੀਂ ਕੀ ਦੇਖਿਆ ਵੀ ਜੇ ਫਾਇਦਾ ਦੇਖਿਆ ਕਿ ਇਹਦਾ ਨੁਕਸਾਨ ਕੀ ਨੇ ਜਾਂ ਇਹਦੇ ਫਾਇਦੇ ਕੀ ਨੇ?
ਮੈਂ ਨਾ ਜੀ ਮਤਲਬ ਪੰਜਾਬ ਦੇ ਨਾ ਲਗਭਗ ਸੱਤਰ ਅੱਸੀ ਪਰਸੈਂਟ ਫਾਰਮ ਮੈਂ ਸਾਰੇ ਫਿਰ ਕੇ ਆਇਆ, ਪੂਰਾ ਸਰਵੇ ਕਰਕੇ ਆਇਆ ਵੀ ਜਿੰਨੇ ਫਾਰਮ ਕੋਈ ਜਿਹੜੇ ਵਧੀਆ ਚੱਲ ਰਹੇ ਉਹਨਾਂ ਨੂੰ ਵੀ ਮਿਲਿਆ ਜੀ, ਤੇ ਜਿਹੜੇ ਬੰਦ ਹੋ ਗਏ ਫਾਰਮ ਉਹਨਾਂ ਨੂੰ ਵੀ ਮਿਲਿਆ, ਵੀ ਕਿਉਂ ਬੰਦ ਹੋਏ ਆ, ਕੀ ਉਹਨਾਂ ਨੂੰ ਘਾਟਾ ਪਿਆ, ਤੇ ਜਿਹੜੇ ਚੰਗੇ ਸਕਸੈਸਫੁਲ ਫਾਰਮ ਹੈ ਜੀ ਉਹਨਾਂ ਨਾਲ ਵੀ ਗੱਲਬਾਤ ਕੀਤੀ।
ਹਾਂਜੀ। ਹਾਂ। ਹੂੰ
ਤੇ ਮਤਲਬ ਸਾਲ ਡੇਢ ਲੱਗ ਗਿਆ ਜੀ ਮੈਨੂੰ ਸਰਵੇ ਕਰਨ 'ਚ, ਪੂਰੇ ਪੰਜਾਬ 'ਚ ਫਿਰ ਕੇ, ਜਿੱਥੇ ਵੀ ਪਤਾ ਲੱਗਦਾ ਸੀ, ਕੋਈ ਡਾਕਟਰਾਂ ਨਾਲ, ਕੋਈ ਸਾਇੰਸਦਾਨ ਜੀ, ਸਾਰਿਆਂ ਨਾਲ ਗੱਲਾਂ ਕਰਕੇ ਮਤਲਬ ਸਾਲ ਡੇਢ ਸਾਲ 'ਚ ਨਿਚੋੜ ਕੱਢਿਆ ਕਿ ਵੀ ਕੰਮ ਹੁਣ ਸ਼ੁਰੂ ਕਰ ਦੇਣਾ ਚਾਹੀਦਾ, ਕੋਈ ਦਿੱਕਤ ਨਹੀਂ ਹੈ।
ਠੀਕ। ਪਹਿਲਾਂ ਨੁਕਸਾਨ ਦੇਖੇ ਹੈ ਬਾਣੀਆਂ ਦਾ ਮੁੰਡਾ।
ਬਿਲਕੁਲ ਬਿਲਕੁਲ, ਨੁਕਸਾਨ ਵੀ ਜ਼ਰੂਰੀ ਹੈ। ਜਿਹੜੇ ਫਾਰਮ ਬੰਦ ਹੋਏ ਆ ਜੀ ਉਹਨਾਂ ਨੂੰ ਵੀ ਪੁੱਛਣਾ ਜ਼ਰੂਰੀ ਹੈ, ਉਹਨਾਂ ਨੂੰ ਦਿੱਕਤਾਂ ਕੀ ਸੀ, ਕੀ ਦਿੱਕਤ ਆਈ ਹੈ।
ਨਹੀਂ, ਹਾਂ, ਪਹਿਲਾਂ ਚੀਜ਼ ਦੇ ਨੁਕਸਾਨ ਆਪਾਂ ਨੂੰ ਪਤਾ ਹੋਣੇ ਚਾਹੀਦੇ ਨੇ, ਫਿਰ ਆਪਾਂ ਥੋੜ੍ਹਾ ਜਿਹਾ ਅਵੇਅਰ ਹੋ ਕੇ ਚੱਲ ਸਕਦੇ ਹਾਂ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਤੇ ਅਕਸਰ ਕੀ ਹੁੰਦਾ ਵੀ ਆਪਾਂ ਫਾਇਦੇ ਦੇਖਦੇ ਹਾਂ, ਨੁਕਸਾਨ ਕੰਮ ਕਰਨ ਤੋਂ ਬਾਅਦ ਪਤਾ ਲੱਗਦਾ, ਫਿਰ ਉਹ ਵੱਡਾ ਨੁਕਸਾਨ ਹੋ ਜਾਂਦੇ ਨੇ।
ਬਿਲਕੁਲ ਬਿਲਕੁਲ ਜੀ।
ਤੇ ਉਦੋਂ ਬਾਅਦ ਫਿਰ ਤੁਸੀਂ ਇਹ ਸ਼ੁਰੂ ਕੀਤਾ ਕੰਮ?
ਹਾਂਜੀ ਹਾਂਜੀ।
ਫਿਰ ਉਦੋਂ ਬਾਅਦ ਇੱਥੇ ਤੁਸੀਂ ਗਾਵਾਂ ਲਿਆਈਆਂ ਕਿ ਬਰੀਡ ਤੇ ਵੀ ਕੰਮ ਕੀਤਾ?
ਬਰੀਡ ਸ਼ੁਰੂ ਤੋਂ ਹੀ ਬਰੀਡ ਤੋਂ ਹੀ ਕੰਮ ਕਰ ਰਹੇ ਹਾਂ। ਗਾਵਾਂ ਸ਼ੁਰੂ 'ਚ ਵੀ ਲਿੱਤੀਆਂ ਨਾ ਮੈਂ, ਜਿਵੇਂ ਅੱਜ ਕੱਲ ਮੇਰੇ ਤੋਂ ਹੀ ਪੁੱਛਣ ਆਉਂਦੇ ਆ ਨਵੇਂ ਕਿ ਅਸੀਂ ਫਾਰਮ ਸ਼ੁਰੂ ਕਰਨਾ ਹੈ, ਦੇਖ ਕੇ ਉਰੇ ਲਵੇ ਲਵੇ ਨੇੜੇ ਤੇੜੇ ਹੈਗੇ ਜਿਹੜੇ, ਤਾਂ ਉਹ ਮਤਲਬ ਨਾ ਬਰੀਡ ਤੇ ਨਹੀਂ ਥੋੜਾ ਜਿਹਾ ਫੋਕਸ ਰੱਖਦੇ ਹੈਗੇ।
ਹਾਂਜੀ। ਹਾਂਜੀ।
ਉਹ ਕਹਿੰਦੇ ਆ ਬਈ ਗਾਂ ਕੋਈ ਸਸਤੀ ਜੀ ਦਵਾ ਦਿਓ ਸਾਨੂੰ, ਕੋਈ ਐਵੇਂ ਦੀ ਗਾਂ ਲੈ ਲੈਣਾ, ਪੰਜਾਹ ਅੱਠ ਹਜ਼ਾਰ ਰੁਪਏ ਲੈ ਲੈਣਾ।
ਹੂੰ। ਹੂੰ।
ਮਤਲਬ ਮੈਂ ਸ਼ੁਰੂ ਤੋਂ ਹੀ ਮਤਲਬ ਚੰਗੀ ਬਰੀਡ ਦੀਆਂ ਗਾਵਾਂ ਲਈਆਂ, ਜਿਹੜੀਆਂ ਵਧੀਆ ਦੁੱਧ ਦੇਣ।
ਠੀਕ।
ਪੈਂਤੀ ਚਾਲੀ ਲੀਟਰ ਤੋਂ ਘੱਟ ਤਾਂ ਮੈਂ ਸਟਾਰਟਿੰਗ ਹੀ ਨਹੀਂ ਕਰੀ ਜੀ।
ਠੀਕ ਹੈ।
ਉੱਥੋਂ ਫਿਰ ਅੱਗੇ ਉਹਨਾਂ ਦੇ ਸੀਮਨ ਬਹੁਤ ਚੰਗੇ ਲਾਉਂਦੇ ਰਹੇ, ਆਪਣੇ ਪੀ ਡੀ ਐਫ ਏ ਦੇ ਵੀ ਸੀਮਨ ਆਉਂਦੇ ਰਹੇ ਤੇ ਚੰਡੀਗੜ੍ਹ ਤੋਂ ਲਿਆਂਦੇ ਰਹੇ ਵਰਲਡ ਵਾਈਡ ਸਾਈਜ਼ ਦੇ ਸੀਮਨ।
ਹੂੰ।
ਤਾਂ ਵਧੀਆ ਹੀ ਸੀਮਨ ਸਾਰੇ ਯੂਜ਼ ਕਰਕੇ ਬਰੀਡਿੰਗ ਤੇ ਮੇਨ ਫੋਕਸ ਬਰੀਡਿੰਗ ਤੇ ਆ।
ਮਤਲਬ ਤੁਸੀਂ ਗਾਵਾਂ ਵੀ ਵਧੀਆ ਖਰੀਦੀਆਂ ਤੇ ਅੱਗੋਂ ਬਰੀਡਿੰਗ ਤੇ ਵੀ ਵਧੀਆ ਸੀਮਨ ਤਿਆਰ ਕਰ।
ਬਿਲਕੁਲ, ਮੇਨ ਬਰੀਡਿੰਗ ਦਾ ਹੀ ਫੋਕਸ ਕਰਨਾ ਹੈ ਜੀ।
ਠੀਕ। ਤੇ ਹੁਣ ਆਪਣਾ ਅਚਾਰ ਵਗੈਰਾ ਸਾਰਾ ਮੁੱਲ ਦਾ?
ਅਚਾਰ ਹਾਂਜੀ, ਮੱਕੀ ਆਪਣੀ ਨੇੜੇ ਇੱਥੇ ਪਿੰਡ ਜੋਗੀਪੁਰ 'ਚ ਮੱਕੀ ਲੱਗਦੀ ਹੈ, ਉੱਥੇ ਫਿਰ ਆਪਾਂ ਇਕੱਠੇ ਹੀ ਅਚਾਰ ਪਾ ਲੈਂਦੇ ਹਾਂ ਆਪਣਾ ਸਾਲ ਭਰ ਦਾ ਜਿੰਨਾ ਕੁ ਅੰਦਾਜ਼ਾ ਹੁੰਦਾ ਆਪਣਾ।
ਹਾਂਜੀ। ਠੀਕ ਹੈ। ਠੀਕ।
ਤੇ ਪੱਚੀ ਕਿੱਲਿਆਂ ਦਾ ਇਸ ਵਾਰ ਅਚਾਰ ਪਾਇਆ ਉੱਥੇ, ਤੇ ਉਹ ਇਕੱਠਾ ਪਾ ਦਿੰਦੇ ਹਾਂ। ਇੱਥੇ ਖੱਡੇ ਦੋ ਬਣਾਏ ਹੋਏ ਆ ਆਪਾਂ, ਉਹਨਾਂ 'ਚ ਬੰਕਰਾਂ 'ਚ ਅਚਾਰ ਲੱਗ ਜਾਂਦਾ ਬਸ, ਫਿਰ ਉਹੀ ਸਾਰਾ ਸਾਲ ਪੱਟ ਕੇ ਖਵਾਈ ਜਾਂਦੇ, ਹਰਾ ਵਗੈਰਾ ਕੁਛ ਨਹੀਂ ਪਾਉਂਦੇ।
ਹੂੰ। ਠੀਕ ਹੈ। ਤੇ ਜਿਵੇਂ ਹੁਣ ਦੁੱਧ ਇਹਦੀ ਜਿਹੜਾ ਆਪਾਂ ਨੂੰ ਕਿਤੇ ਮਾਰਕੀਟਿੰਗ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਆਈ?
ਮਾਰਕੀਟਿੰਗ ਤਾਂ ਐਵੇਂ ਹੈ ਜੀ ਦੁੱਧ ਦੀ, ਮੇਰੇ ਤੋਂ ਮਤਲਬ ਇੱਥੇ ਲੋਕਲ ਹੀ ਕਾਫੀ ਬੰਦੇ ਲੈ ਜਾਂਦੇ ਆ ਦੁੱਧ, ਕਿਉਂਕਿ ਇਹਨਾਂ ਦੀ ਜਿਵੇਂ ਖੁਰਾਕ ਰੱਖ ਰਖਾਵ ਹੈ ਨਾ ਜੀ, ਮਿਨਰਲਸ ਵਗੈਰਾ ਸਾਰਾ ਧਿਆਨ ਰੱਖਦੇ ਆ।
ਠੀਕ ਹੈ। ਹੂੰ।
ਇਹਨਾਂ ਦਾ ਕੁਦਰਤੀ ਦੁੱਧ ਦਾ ਟੇਸਟ ਦਾ ਬੜਾ ਵਧੀਆ ਫਰਕ ਹੈ, ਦੁੱਧ ਦਾ ਵਧੀਆ ਟੇਸਟ ਰਹਿੰਦਾ, ਤਾਂ ਇੱਥੋਂ ਹੀ ਲੋਕਲ ਮੇਰੇ ਤੋਂ ਲੈ ਜਾਂਦੇ ਆ, ਤੇ ਬਾਕੀ ਜਿੰਨਾ ਬਚਦਾ ਉਹ ਮੈਂ ਫਿਰ ਨੈਸਲੇ ਪਲਾਂਟ 'ਚ ਦੁੱਧ ਪੈਂਦਾ ਉੱਥੇ ਲੈ ਜਾਂਦਾ।
ਠੀਕ ਹੈ। ਅੱਛਾ, ਇਹ ਨੈਸਲੇ 'ਚ ਪਾਉਂਦੇ ਹੋ ਤੇ ਨੈਸਲੇ ਵਾਲੇ ਇੱਥੇ ਆ ਕੇ ਲੈ ਜਾਂਦੇ ਨੇ ਦੁੱਧ?
ਹਾਂਜੀ ਹਾਂਜੀ ਹਾਂਜੀ, ਸਵੇਰੇ ਸ਼ਾਮ ਗੱਡੀ ਆਉਂਦੀ ਹੈ ਤੇ ਇੱਥੋਂ ਲੈ ਜਾਂਦੇ ਨੇ।
ਤੇ ਇੱਕ ਜਿਹੜੀ ਕਹਾਵਤ ਹੈ ਵੀ ਡੰਗਰਾਂ 'ਚ ਡੰਗਰ ਹੋਣਾ ਪੈਂਦਾ,
ਹੂੰ ਹੂੰ
ਤੇ ਉਹ ਗੱਲ ਸਹੀ ਹੈ ਵੀ ਡੰਗਰਾਂ 'ਚ ਡੰਗਰ ਹੀ ਹੋਣਾ ਪੈਂਦਾ?
ਉਹਦੀ ਨਾ ਜੀ ਮਤਲਬ ਆਪਣੇ ਪੰਜਾਬ 'ਚ ਲਾ ਲਓ, ਆਪਣੇ ਸਾਰੇ ਕਿਤੇ ਮਤਲਬ ਧਾਰਨਾ ਥੋੜੀ ਜਿਹੀ ਗਲਤ ਹੈ ਉਸਦੀ, ਵੀ ਡੰਗਰ ਨਾਲ ਡੰਗਰ ਹੋਣਾ, ਵੀ ਉਹਦਾ ਮਤਲਬ ਸਮਝਦੇ ਆ ਵੀ ਵੀ ਗੋਹੇ ਨਾਲ ਵੀ ਗੋਬਰ ਨਾਲ ਹੀ ਲਿਬੜਨਾ, ਵੀ ਜਿਵੇਂ ਡੰਗਰ ਲਿਬੜੇ ਹੁੰਦੇ ਆ ਗੋਹੇ ਨਾਲ ਉਵੇਂ ਹੀ ਲਿਬੜੇ ਰਹੋ, ਕੱਖਾਂ 'ਚ ਵੜੇ ਰਹੋ।
ਹਾਂ। ਹੂੰ। ਹੂੰ।
ਇਹਦਾ ਨਾ ਜਿਵੇਂ ਮੈਂ ਕੰਮ ਕਰਿਆ ਤਿੰਨ ਚਾਰ ਸਾਲ, ਮੈਨੂੰ ਇਹਦਾ ਸਮਝ ਆਈ ਹੈ ਵੀ ਜਿਵੇਂ ਸਾਨੂੰ ਨਾ ਮਤਲਬ ਡਾਕਟਰ ਸਿਗਨਲ ਸਿਖਾਉਂਦੇ ਆ ਜੀ, ਕਾਊ ਸਿਗਨਲ, ਵੀ ਆ ਗਾਂ ਖੜੀ ਕੀ ਸੋਚ ਰਹੀ ਹੈ, ਵੀ ਜੇ ਬੈਠੀ ਹੈ ਐਕਟਿਵ ਬੈਠੀ ਹੈ ਕਿ ਨਹੀਂ ਬੈਠੀ ਹੈਗੀ, ਮਤਲਬ ਜੋ ਇਹ ਸੋਚ ਰਹੀ ਹੈ ਇਹਦੇ ਇਹਨਾਂ ਦੇ ਦਿਮਾਗ 'ਚ ਵੜਨਾ ਪੈਂਦਾ ਵੀ ਦਿਮਾਗ 'ਚ ਉਹ ਉਹਨੂੰ ਉਹ ਸਮਝਦਾ ਮੈਂ ਡੰਗਰ ਨਾਲ ਡੰਗਰ ਹੋਣਾ, ਉਹ ਮਤਲਬ ਹੈ ਉਸਦਾ ਵੀ ਆਪਾਂ ਡੰਗਰ ਦੇ ਹਿਸਾਬ ਨਾਲ ਸੋਚਣਾ ਆ।
ਹੂੰ। ਹੂੰ। ਠੀਕ ਹੈ।
ਡੰਗਰ ਤਾਂ ਕਦੀ ਮੈਂ ਕਿਹਾ ਹੀ ਨਹੀਂ ਇਹਨਾਂ ਨੂੰ, ਮੇਰੇ ਕੋਲ ਤਾਂ ਗਾਵਾਂ ਹੈ ਸਾਰੀਆਂ, ਡੰਗਰ ਸ਼ਬਦ ਦਾ ਵਰਤਿਆ ਹੀ ਨਹੀਂ ਜੀ ਕਦੇ ਮੈਂ।
ਹਾਂ, ਅੱਛਾ।
ਠੀਕ ਹੈ, ਇਹਦੀ ਮਤਲਬ ਧਾਰਨਾ ਹੀ ਗਲਤ ਬਣੀ ਹੋਈ ਹੈ।
ਧਾਰਨਾ ਗਲਤ ਬਣੀ ਹੋਈ ਹੈ ਜੀ।
ਜਿਵੇਂ ਅਚਾਰ ਚੂਰ ਦਾ ਤੁਹਾਨੂੰ ਇਹਦੀ ਵੀ ਚੀਜ਼ ਦੀ ਤੁਸੀਂ ਨੌਲੇਜ ਲਈ?
ਅਚਾਰ ਦੀ ਬਿਲਕੁਲ, ਅਚਾਰ ਵੀ ਜਦੋਂ ਪਹਿਲੀ ਵਾਰ ਬਣਾਇਆ ਜੀ, ਮੈਂ ਬੜਾ ਡਰ ਕੇ ਬਣਾਇਆ ਅਚਾਰ।
ਹਾਂਜੀ।
ਕਿਉਂਕਿ ਮਹਿੰਗਾ ਬੜਾ ਪੈਂਦਾ ਜੀ, ਇਨਵੈਸਟਮੈਂਟ ਬਹੁਤ ਹੈ ਇਸ ਦੀ, ਕਿ ਅਚਾਰ ਖਰਾਬ ਨਾ ਹੋ ਜੇ, ਕੋਈ ਉਹ ਨਾ ਹੋ ਜੇ। ਤਾਂ ਜਿਨ੍ਹਾਂ ਦਾ ਖਰਾਬ ਹੋਇਆ ਮੈਂ ਉਹਨਾਂ ਕੋਲ ਵੀ ਜਾ ਕੇ ਆਇਆ ਵੀ ਤੁਹਾਡਾ ਖਰਾਬ ਕਿਉਂ ਹੋ ਗਿਆ।
ਹਾਂ।
ਜਿਨ੍ਹਾਂ ਦਾ ਵਧੀਆ ਸਹੀ ਚੱਲ ਰਿਹਾ ਉਹਨਾਂ ਤੋਂ ਹੀ ਪੂਰੀ ਨੌਲੇਜ ਲੈ ਕੇ ਆਇਆ ਮੈਂ, ਡਾਕਟਰਾਂ ਤੋਂ ਵੀ ਨੌਲੇਜ ਲਈ, ਮੈਂ YouTube ਵੀ ਸਾਰਾ ਸਾਰਾ ਦਿਨ ਦੇਖਿਆ।
ਠੀਕ ਹੈ।
ਵੀ ਕੱਲਾ ਕੱਲਾ ਪੁਆਇੰਟ ਬਈ ਜੇ ਅਚਾਰ ਬਣਾਉਣ ਲੱਗੇ ਆ ਤਾਂ ਅਚਾਰ ਵੀ ਆਪਣਾ ਬੈਸਟ ਕੁਆਲਿਟੀ ਦਾ ਬਣੇ।
ਤੇ ਜਿਵੇਂ ਹੁਣ ਚਲੋ ਸਾਡੇ ਨਾਲ ਵੀ ਰਹੇ ਨੇ ਹਨਾ ਯਾਰ ਦੋਸਤ ਸ਼ੁਰੂ ਤੋਂ ਬੰਦਾ, ਤੇ ਜਿਸ ਫੈਮਿਲੀ 'ਚੋਂ ਜਿਵੇਂ ਤੁਸੀਂ ਆਉਂਦੇ ਹੋ ਤਾਂ ਸਵੇਰੇ ਜਾਂ ਸ਼ੋਰੂਮ ਜਾਣਾ ਜਾਂ ਫੈਕਟਰੀ ਜਾਣਾ ਤੇ ਘਰੋਂ ਟਿਫਨ ਲੈ ਕੇ ਜਾਣਾ ਹਨਾ, ਤੇ ਤਿਆਰ ਹੋ ਕੇ ਤੇ ਇੱਥੋਂ ਜਿਵੇਂ ਤੁਹਾਡੇ ਹੁਣ ਮੰਮੀ ਜੀ ਜਾਂ ਕੁਛ ਜਦੋਂ ਤੁਸੀਂ ਫਾਰਮ ਵਾਸਤੇ ਆਉਂਦੇ ਸੀ ਤੇ ਉਹਨਾਂ ਨੇ ਕਦੇ ਕਿਹਾ ਨਹੀਂ ਵੀ ਮੇਰਾ ਪੁੱਤ?
ਹੂੰ ਹੂੰ ਨਹੀਂ ਨਹੀਂ, ਕੁਛ ਨਹੀਂ, ਉਵੇਂ ਹੀ ਮੈਂ ਟਿਫਨ ਮੇਰਾ ਪੈਕ ਕਰਕੇ ਆਉਂਦਾ ਸਵੇਰੇ।
ਅੱਛਾ।
ਕੋਈ ਦਿੱਕਤ ਨਹੀਂ। ਪਟਿਆਲੇ ਅਰਬਨ ਸਟੇਟ ਰਹਿਣਾ ਮੈਂ, ਪਹਿਲਾਂ ਲੋਕਲ ਘਨੌਰ ਹੀ ਰਹਿੰਦੇ ਸੀ।
ਠੀਕ ਹੈ।
ਹੁਣ ਅਰਬਨ ਸਟੇਟ ਸ਼ਿਫਟ ਹੋਇਆ ਸਾਲ ਤੋਂ।
ਅੱਛਾ।
ਤਾਂ ਉਵੇਂ ਹੀ ਜੋਬ ਵਾਂਗ ਮੇਰਾ ਟਿਫਨ ਪੈਕ ਹੋ ਕੇ ਆਉਂਦਾ ਪੂਰਾ, ਤੇ ਸਵੇਰੇ ਆਪਣਾ ਨਹਾ ਧੋ ਕੇ ਤਿਆਰ ਹੋ ਕੇ ਉੱਥੋਂ
ਮਤਲਬ ਪ੍ਰੋਪਰ ਬਿਜ਼ਨਸ ਦੀ ਤਰ੍ਹਾਂ ਕਰ
ਪ੍ਰੋਪਰ ਬਿਜ਼ਨਸ ਦੀ ਤਰ੍ਹਾਂ। ਮੈਂ ਸਾਰਾ ਦਿਨ ਇੱਥੇ ਹੀ ਹੁੰਨਾ, ਇਹ ਨਹੀਂ ਹੈਗਾ ਵੀ ਆਪਣਾ ਕੰਮ ਵੀ ਲੇਬਰ ਵਾਲੀ ਕੰਮ ਕਰੀ ਜਾ ਰਹੀ ਹੈ ਬਈ ਆਪਾਂ ਕਿਤੇ ਫਿਰ ਰਹੇ ਹਾਂ, ਕਿਤੇ ਐ ਕਿਤੇ ਨਹੀਂ। ਡੈਡੀ ਵੀ ਸਿਖਾਉਂਦੇ ਆ ਮੈਨੂੰ, ਕਹਿੰਦੇ ਵੀ ਸਾਰਾ ਦਿਨ ਆਪਣੇ ਕੰਮ ਤੇ ਬੈਠਿਆ ਰਹਿ ਬਸ, ਚਾਹੇ ਕੰਮ ਹੈ ਨਹੀਂ ਹੈ।
ਹਾਂ,
ਫਾਦਰ ਸਾਹਿਬ ਦੀ ਬਹੁਤ ਸਪੋਰਟ ਹੈ ਮੈਨੂੰ।
ਅੱਛਾ।
ਹਾਂ, ਉਹ ਮਤਲਬ ਪੂਰਾ ਸਾਥ ਦਿੰਦੇ ਆ ਮੈਨੂੰ, ਬਿਜ਼ਨਸ ਦੇ ਗੁਣ ਵੀ ਸਿਖਾਈ ਜਾਂਦੇ।
ਚਲੋ ਇਹ ਬਹੁਤ ਬਹੁਤ ਵਧੀਆ ਗੱਲ ਹੈ ਜੀ। ਤੇ ਜੇ ਤੁਸੀਂ ਕਾਮਯਾਬ ਹੁੰਦੇ ਹੋ ਤਾਂ ਵੀ ਜਿਹੜਾ ਇੱਕ ਬਾਪ ਹੀ ਹੁੰਦਾ ਜਿਹਦਾ ਸੀਨਾ ਚੌੜਾ ਹੁੰਦਾ, ਹਨਾ।
ਬਿਲਕੁਲ ਬਿਲਕੁਲ,
ਜੇ ਬੱਚਾ ਨਾਕਾਮਯਾਬ ਹੁੰਦਾ ਤੇ ਸਭ ਤੋਂ ਵੱਧ ਮਾਯੂਸ ਵੀ ਕਿਤੇ ਨਾ ਕਿਤੇ ਫਾਦਰ ਹੀ ਹੁੰਦਾ।
ਮੈਨੂੰ ਇਹ ਮੈਂ ਸ਼ੁਰੂ ਤੋਂ ਹੀ ਮੈਂ ਸ਼ੁਰੂ ਵੀ ਕੀਤਾ ਨਾ, ਤੁਹਾਨੂੰ ਪਹਿਲਾਂ ਗੱਲ ਹੋਈ ਸੀ ਆਪਣੀ ਵੀ ਤੁਸੀਂ ਸਟਾਰਟਿੰਗ ਕੀਤੀ ਸੀ ਵੀ ਪਰਿਵਾਰ ਚੋਂ ਕਿਸੇ ਨੇ, ਮਤਲਬ ਮੈਨੂੰ ਕਿਸੇ ਨੇ ਇੰਨਾ ਸਪੋਰਟ ਕਰਿਆ ਨਹੀਂ ਹੈਗਾ। ਸਾਰੇ ਹੀ ਕਹਿੰਦੇ ਸੀ ਵੀ ਤੂੰ ਕਿੱਥੇ ਕੰਮ 'ਚ ਪਿਆ, ਗਲਤ ਪਿਆ। ਸਿਰਫ ਫਾਦਰ ਸਾਹਿਬ ਨੇ ਹੀ ਮੇਰੇ ਤੇ ਰੱਖਿਆ ਭਰੋਸਾ ਕਿ ਬਈ ਜੋ ਤੂੰ ਕਰਨਾ ਤੂੰ ਕਰ ਲੈ, ਪਰ ਚੰਗੀ ਤਰ੍ਹਾਂ ਕਰੀ, ਵਧੀਆ ਤਰੀਕੇ ਨਾਲ ਕਰੀ।
ਉਹੀ ਗੱਲ।
ਤੇ ਹਰ ਸਟੈਪ ਤੇ ਮੇਰਾ ਹੁਣ ਤੱਕ ਵੀ ਸਾਥ ਦਿੰਦੇ ਆ ਰਹੇ ਆ ਜਿੱਥੇ ਵੀ ਲੋੜ ਹੁੰਦੀ ਹੈ।
ਬਹੁਤ ਵਧੀਆ ਗੱਲ ਹੈ। ਉਹ ਗਾਣਿਆਂ 'ਚ ਵੀ ਹੈ ਨਾ, ਪਿਓ ਪੁੱਤ ਦੀ ਯਾਰੀ ਤੋਂ ਕੁਝ ਨਹੀਂ ਵੱਧ ਕੇ, ਹਨਾ।
ਹਾਂਜੀ।
ਜੇ ਪਿਓ ਪੁੱਤ ਦੀ ਯਾਰੀ ਹੈ ਨਾ ਤਾਂ ਫਿਰ ਸਾਰਾ ਕੁਝ ਆਪਣੇ ਹੱਥ 'ਚ ਹੀ ਹੈ।
ਬਿਲਕੁਲ।
ਇੱਕ ਤੁਸੀਂ ਗੱਲ ਜਦੋਂ ਆਫ ਕੈਮਰਾ ਦੱਸੀ ਸੀ ਵੀ ਕਿਤੇ ਤੁਸੀਂ ਕਿਸ ਤੋਂ ਪੁੱਛਣ ਗਏ ਸੀ ਵੀ ਜਿਹਨੇ ਕਿਹਾ ਸੀ ਵੀ ਤੂੰ ਕਰ ਲੇਗਾ ਯਾਰ ਕੱਚਾ ਜਿਹਾ ਮੁੰਡਾ, ਉਹ ਕੀ ਗੱਲ ਸੀ?
ਹਾਂ, ਉਹ ਨਾ ਜੀ ਸਟਾਰਟਿੰਗ 'ਚ ਸੀ, ਸਟਾਰਟਿੰਗ 'ਚ ਮੈਂ ਗਿਆ ਸੀ ਫਾਰਮ ਤੇ ਇੱਕ, ਮਤਲਬ ਉਸ ਟਾਈਮ ਪੜ੍ਹਾਈਆਂ ਕਰਦੇ ਸੀ ਜੀ, ਮਤਲਬ ਚਾਰ ਚਾਰ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਫਾਰਮ।
ਹਾਂ।
ਉਸ ਤੋਂ ਸਾਲ ਪਹਿਲਾਂ ਜਦੋਂ ਮੈਂ ਦੇਖ ਰਿਹਾ ਸੀ ਫਾਰਮ ਫਿਰ ਰਿਹਾ ਸੀ ਸਾਰੇ, ਉਸ ਟਾਈਮ ਮੇਰੀ ਬਾਈ ਨਾਲ ਹੋ ਗਈ।
ਠੀਕ ਹੈ।
ਉਹ ਬਾਈ ਥੋੜਾ ਜਿਹਾ ਕੱਬਾ ਜਿਹਾ ਬੋਲ ਰਿਹਾ ਸੀ।
ਹਾਂ
ਉਹ ਕਹਿੰਦਾ ਬਈ, ਕਹਿੰਦਾ ਤੂੰ ਕੱਚਾ ਜਿਹਾ ਮੁੰਡਾ ਹੈ, ਕਹਿੰਦਾ ਤੂੰ ਕਿੱਥੇ ਕੰਮ ਕੁੰਮ 'ਚ ਪਿਆ, ਇਸ 'ਚ ਕਿੱਥੇ ਕਰ ਲੇਗਾ।
ਹੂੰ ਹਾਂ
ਮੈਂ ਕਿਹਾ ਜੀ ਉਹ ਛੱਡੋ ਤੁਸੀਂ, ਵੀ ਤੁਸੀਂ ਕੰਮ ਦੀ ਮੈਨੂੰ ਨੌਲੇਜ ਦਿਓ, ਵੀ ਜੇ ਤੁਹਾਡੇ ਹੈਗਾ ਕੁਛ ਪੱਲੇ ਵੀ ਮੈਨੂੰ ਦੱਸੋ ਕੋਈ ਪੁਆਇੰਟ ਕੋਈ ਕੁਛ ਜਿਹੜਾ ਵੀ ਮੈਂ ਧਿਆਨ ਰੱਖਾਂ ਵੀ ਮੈਂ ਸ਼ੁਰੂ ਕਰਨ ਲੱਗਾ ਕੰਮ।
ਹਾਂ ਹੂੰ
ਉਹ ਕਹਿੰਦੇ ਤੇਰੇ ਵੱਸ ਦਾ ਹੈ ਨਹੀਂ। ਮੈਂ ਮਤਲਬ ਮੇਰਾ ਪੁਰਾਣਾ ਤਜਰਬਾ ਰਿਹਾ ਗਊਸ਼ਾਲਾ ਦਾ, ਤਾਂ ਨੰਗੇ ਪੈਰ ਗੋਬਰ ਗੋਬਰ ਚੱਕਦੇ ਫਿਰੀ ਜਾਂਦੇ ਸੀ।
ਹਾਂ
ਮੈਂ ਕਿਹਾ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਮੈਂ ਕਹਿੰਦਾ ਤੂੰ ਗੋਬਰ ਗੋਬਰ ਕਿੱਥੇ ਕਹਿੰਦਾ ਲਿਬੜ ਲੇਗਾ।
ਹੂੰ
ਮੈਂ ਕਿਹਾ ਆਪਾਂ ਫਾਰਮ ਤੇ ਚੱਲਦੇ ਆਂ, ਹੱਥ 'ਚ ਗੋਬਰ ਚੱਕ ਕੇ ਮੈਂ ਕਿਹਾ ਯਾਰ ਮੈਂ ਮੂੰਹ ਤੇ ਲਾ ਲੈਣਾ, ਤੂੰ ਮੂੰਹ ਤੇ ਲਾ ਕੇ ਦਿਖਾ ਦੇ। ਮੈਂ ਮੈਨੂੰ ਮੈਂ ਮੈਨੂੰ ਇੰਨਾ ਪਿਆਰ ਹੈ ਜਾਨਵਰ ਨਾਲ।
ਹਾਂ,
ਕਹਿੰਦਾ ਫੇਰ ਠੀਕ ਹੈ, ਕਹਿੰਦਾ ਫੇਰ ਕੋਈ ਦਿੱਕਤ ਨਹੀਂ ਹੈਗੀ।
ਇਹ ਚੀਜ਼ਾਂ ਨਹੀਂ ਕਿ ਮੈਨੂੰ ਰੋਕ ਸਕਦੀਆਂ ਹਨਾ ਵੀ ਜੇ ਕੋਈ।
ਹਾਂ, ਮੈਂ ਇਹਦੀ ਕੋਈ ਦਿੱਕਤ ਨਹੀਂ, ਤੂੰ ਮੈਨੂੰ ਕੰਮ ਦੀ ਨੌਲੇਜ ਦੇ ਦੇ ਬਸ, ਜੋ ਲੈਣ ਆਇਆ ਮੈਂ।
ਇੱਕ ਗੱਲ ਸਿੰਗਲਾ ਸਾਹਿਬ ਬਹੁਤ ਵਧੀਆ ਲੱਗੀ ਵੀ ਚਲੋ ਜਿਹੜੇ ਆਪਾਂ ਹੈਗੇ ਆ ਹਨਾ ਪਰਿਵਾਰ ਚੋਂ ਉਹ ਤਾਂ ਹੈਗੇ ਆ, ਤੇ ਦੂਜਾ ਜਿਹੜਾ ਪੜ੍ਹੇ ਲਿਖੇ ਆ ਐਲ ਐਲ ਬੀ ਕਰਕੇ ਤੇ ਆਪਾਂ ਆ ਰਹੇ ਆ, ਸਿੱਖ ਕੇ ਆ ਰਹੇ ਆ।
ਪੜ੍ਹੇ ਲਿਖੇ ਦਾ ਤਾਂ ਮੈਂ ਸੋਚਦਾ ਜੀ ਮੈਨੂੰ ਬਹੁਤ ਇਸ ਟਾਈਮ ਬੈਨੀਫਿਟ ਹੈ ਪੜ੍ਹੇ ਲਿਖੇ ਦਾ ਜੀ, ਕਿਉਂਕਿ ਜਿਵੇਂ YouTube ਤੇ ਨਾ ਜੀ ਲੈਕਚਰਸ ਹੁੰਦੇ ਆ ਜਿਹੜੇ ਲੋਕਲ ਤਾਂ ਆਪਣੇ ਹੋ ਰਹੇ ਆ ਹੋ ਰਹੇ ਆ, ਆਪਾਂ ਮਤਲਬ ਆਪਣਾ ਇਹ ਐਚ ਐਫ ਬਾਹਰਲੀਆਂ ਗਾਵਾਂ ਹੈ ਜੀ, ਜੋ ਉੱਥੇ ਹੁੰਦਾ ਉੱਥੋਂ ਕਾਪੀ ਕਰਕੇ ਇੱਥੇ ਲੈ ਕੇ ਆਉਂਦੇ ਆ।
ਹਾਂਜੀ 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 ਹਾਂਜੀ
ਤਾਂ ਮੈਂ ਜਿਹੜੇ ਉਹ ਲੈਕਚਰ ਉਹਨਾਂ ਦੇ ਬਾਹਰਲਿਆਂ ਦੇ ਵੀ, ਫੋਰਨ ਦੇ ਅੰਗਰੇਜ਼ਾਂ ਦੇ ਵੀ ਸੁਣਦਾ ਜੀ, ਉੱਥੋਂ ਮੈਨੂੰ ਨੌਲੇਜ ਮਿਲਦੀ ਹੈ ਵਧੀਆ।
ਹਾਂਜੀ ਠੀਕ ਹੈ। ਮਤਲਬ ਇਹ ਚੀਜ਼ ਦਾ ਆਪਾਂ ਨੂੰ ਬੈਨੀਫਿਟ ਹੈ ਪੜ੍ਹਾਈ ਲਿਖਾਈ ਦਾ।
ਹਾਂ, ਤੇ ਕੋਈ ਦਵਾਈਆਂ ਦਵਾਈਆਂ ਟਰੀਟਮੈਂਟ ਹੋ ਗਏ, ਕੋਈ ਨਵੀਂ ਚੀਜ਼ ਹੋ ਗਈ, ਉਹ ਬੜੀ ਜਲਦੀ ਮੈਂ ਪੜ੍ਹਾਈ ਕਰਕੇ ਗ੍ਰੈਬ ਕਰ ਲੈਂਦਾ।
ਹਾਂ ਹਾਂ, ਇਹ ਚੀਜ਼ਾਂ ਦਾ ਮਤਲਬ ਜੇ ਆਪਾਂ ਪੜ੍ਹ ਕੇ ਆ ਰਹੇ ਹਾਂ, ਸਿੱਖ ਕੇ ਆ ਰਹੇ ਹਾਂ, ਤਾਂ ਉਹ ਚੀਜ਼ ਦਾ ਆਪਾਂ ਨੂੰ ਬੈਨੀਫਿਟ ਹੈ ਕਿਤੇ ਨਾ ਕਿਤੇ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਹੁਣ ਤੁਹਾਡੀਆਂ ਜਿਹੜੀਆਂ ਮਿਲਕਿੰਗ ਤੇ ਗਾਵਾਂ ਨੇ ਉਹ ਕਿੰਨੀਆਂ ਨੇ?
ਮਿਲਕਿੰਗ 'ਚ ਇਸ ਟਾਈਮ ਤਾਂ ਗਰਮੀ 'ਚ ਡਰਾਈ ਹੋ ਰਹੇ ਆ ਜੀ ਸਾਰੇ, ਇਸ ਟਾਈਮ ਤਾਂ ਚੌਦਾਂ ਪੰਦਰਾਂ ਕੁ ਰਹਿ ਗਈਆਂ ਜੀ ਮਿਲਕਿੰਗ 'ਚ।
ਠੀਕ ਹੈ ਠੀਕ ਹੈ। ਤੇ ਗਰਮੀਆਂ ਦੇ ਵਿੱਚ ਮੱਛਰ ਵਗੈਰਾ ਕਰਕੇ ਵੀ ਥੋੜ੍ਹੀ ਜਿਹੀ ਦੁੱਧ ਦੀ ਦਿੱਕਤ ਨਹੀਂ?
ਗਰਮੀ ਮੇਨ ਤਾਂ ਮੱਛਰਾਂ ਨੇ ਦੁੱਧ ਘਟਾਇਆ ਜੀ, ਉਸ ਤੋਂ ਪਹਿਲਾਂ ਤਾਂ ਜਿਹੜੀ ਜੂਨ 'ਚ ਹੁੰਦੀ ਹੈ ਨਾ ਗਰਮੀ, ਉਹ ਤਾਂ ਫੁਹਾਰੇ ਫੂਰੇ ਨਾਲ ਕੰਟਰੋਲ ਹੋ ਜਾਂਦੀ ਹੈ।
ਠੀਕ ਹੈ। ਹਾਂਜੀ ਠੀਕ ਹੈ
ਆ ਮੇਨ ਮੱਛਰਾਂ ਕਰਕੇ ਦੁੱਧ ਕਾਫੀ ਡਾਊਨ ਹੋਇਆ, ਇੱਕ ਮਹੀਨੇ ਦੇ ਵਿੱਚ ਵਿੱਚ ਇੱਕ ਕੁਆਂਟਲ ਤੋਂ ਸਵਾ ਕੁਆਂਟਲ ਦੁੱਧ ਘਟ ਗਿਆ ਫਾਰਮ ਦਾ।
ਠੀਕ ਹੈ। ਤੇ ਹੁਣ ਇਹ ਡੇਅਰੀ ਫਾਰਮ ਜਿਹੜਾ ਤੁਹਾਡਾ ਹੈ, ਇਹਨੂੰ ਤੁਹਾਡਾ ਕੀ ਵਿਚਾਰ ਹੈ ਵੀ ਇੱਥੇ ਹੀ ਇੰਨਾ ਕੁ ਰੱਖਣਾ ਜਾਂ ਇਹਨੂੰ ਹੋਰ ਅੱਗੇ?
ਨਹੀਂ ਨਹੀਂ, ਇਹ ਤਾਂ ਜੀ ਮਤਲਬ ਬਹੁਤ ਜਲਦੀ ਮੇਰੀ ਗਰੋਥ ਹੋ ਗਈ ਡੇਅਰੀ ਫਾਰਮ 'ਚ।
ਹਾਂਜੀ
ਮੈਂ ਇਹ ਸ਼ੈੱਡ ਬਣਾਇਆ ਸੀ ਉਦੋਂ ਸ਼ੁਰੂ 'ਚ ਮੈਂ ਬਣਾਇਆ ਸੀ, ਮੈਂ ਕਿਹਾ ਚੱਲ ਛੇ ਸੱਤ ਅੱਠ ਸਾਲ ਚੱਲ ਜੇ ਆ ਕੰਮ, ਤਾਂ ਮੇਰਾ ਤਾਂ ਚਾਰ ਸਾਲਾਂ 'ਚ ਸ਼ੈੱਡ ਭਰ ਗਿਆ ਇਹ ਸਾਰਾ ਸਾਰਾ ਸ਼ੈੱਡ ਇਸ ਟਾਈਮ ਫੁੱਲ ਹੈ।
ਹੂੰ ਠੀਕ ਹੈ।
ਤਾਂ ਮੈਨੂੰ ਅਗਲੇ ਸਾਲ ਮੈਂ ਹੁਣ ਸੋਚ ਰਿਹਾ ਪਿੱਛੇ ਸ਼ੈੱਡ ਨਵਾਂ ਸ਼ੁਰੂ ਕਰਨਾ ਇੱਕ, ਉਹ ਨਵਾਂ ਥੋੜ੍ਹਾ ਜਿਹਾ ਹੁਣ ਚਾਰ ਪੰਜ ਸਾਲਾਂ ਟੈਕਨੋਲੋਜੀ ਬਦਲ ਜਾਂਦੀ ਹੈ, ਮਾਡਰਨ ਤਰੀਕੇ ਨਾਲ ਬੜਾ ਆਟੋਮੈਟਿਕ ਤਰੀਕੇ ਨਾਲ ਬਣਾਵਾਂਗੇ ਸ਼ੈੱਡ।
ਹਾਂ, ਉਹ ਤਾਂ ਦੇਖ ਰਹੇ ਹਾਂ। ਠੀਕ ਹੈ। ਹਾਂ ਠੀਕ ਹੈ। ਤੇ ਕੀ ਵਿਚਾਰ ਹੈ ਵੀ ਕਿੰਨੀਆਂ ਕੁ ਗਾਵਾਂ ਦਾ ਸ਼ੈੱਡ ਬਣਾਉਣਾ ਤੁਸੀਂ?
ਵਿਚਾਰ ਹੁਣ ਜਿਹੜਾ ਇਹ ਬਣਾਵਾਂਗੇ ਸ਼ੈੱਡ, ਇਹ ਤਾਂ ਸੌ ਦਾ ਬਣਵਾਵਾਂਗੇ ਸਿੱਧਾ।
ਸਿੱਧਾ ਸੌ ਦਾ ਹੈ।
ਹਾਂ ਜੀ, ਫਿਰ ਉਸ ਤੋਂ ਬਾਅਦ ਜਦੋਂ ਉਹ ਫੁੱਲ ਹੋ ਗਿਆ, ਰੁਕਣਾ ਆਪਾਂ ਹੈ ਨਹੀਂ, ਆਪਾਂ ਹੋਰ ਪਿੱਛੇ ਨੂੰ ਚਲੇ ਜਾਣਾ, ਆਪਣੀ ਪਿੱਛੇ ਹੀ ਹੈ ਜ਼ਮੀਨ ਸਾਰੀ।
ਹੂੰ। ਅੱਛਾ। ਠੀਕ ਹੈ। ਠੀਕ ਹੈ। ਤੇ ਉਹ ਗੱਲ ਹੈ ਵੀ ਬਾਣੀਆਂ ਦਾ ਪੁੱਤ ਹਨਾ, ਸਕੀਮਾਂ ਤਾਂ ਹੁੰਦੀਆਂ ਨੇ, ਪਤਾ ਹੁੰਦਾ ਰਸਤਾ ਹਨਾ ਕਿੱਧਰ ਨੂੰ ਜਾਣਾ।
ਹੂੰ ਹੁੰਦੀ ਹੈ, ਹੁੰਦੀ ਹੈ ਬਈ, ਰਸਤਾ ਪਤਾ।
ਅੱਗੇ ਕੋਈ ਵਿਚਾਰ ਹੈ ਵੀ ਜਿਵੇਂ ਹੁਣ ਇਹ ਡੇਅਰੀ ਫਾਰਮ ਹੋ ਗਿਆ, ਦੁੱਧ ਆਪਾਂ ਪੈਦਾ ਕਰ ਲਿਆ, ਵੀ ਇਦੂ ਅੱਗੇ ਇੱਥੋਂ ਪ੍ਰੋਡਕਟ ਤਿਆਰ ਕਰਨੇ ਹਨਾ?
ਹਾਂਜੀ, ਇਸ ਤੋਂ ਅੱਗੇ ਆ ਮੇਰੀ ਲਾਈਨ 'ਚ ਹੀ ਹੈ ਜੀ ਇਹ ਸਾਰੇ ਪ੍ਰੋਜੈਕਟ ਨਾ, ਦੋ ਦੋ ਤਿੰਨ ਤਿੰਨ ਸਾਲਾਂ ਦੇ ਮਤਲਬ ਟਾਰਗੇਟ ਹੈਗੇ ਆ ਮੇਰੇ।
ਲੈ ਠੀਕ ਹੈ।
ਹਲੇ ਮੈਂ ਕਰਨਾ ਦੁੱਧ ਖੜਾ ਜੀ, ਦੁੱਧ ਖੜਾ ਹੋ ਗਿਆ, ਉਸ ਤੋਂ ਬਾਅਦ ਮੈਂ ਫਿਰ ਸ਼ੈੱਡ, ਆਪਣਾ ਸ਼ੈੱਡ ਦਾ ਕੰਮ ਹੋ ਗਿਆ, ਆਪਣੇ ਕੋਲ ਪ੍ਰੋਪਰ ਇਨਫਰਾਸਟ੍ਰਕਚਰ ਬਣ ਜਾਏਗਾ।
ਠੀਕ ਹੈ। ਹਾਂਜੀ। ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਪ੍ਰੋਡਕਟ ਲਾਈਨ 'ਚ ਜਾਣਾ ਹੈ ਜੀ, ਪੈਕਿੰਗ ਦਾ।
ਮਤਲਬ ਕਿਤੇ ਨਾ ਕਿਤੇ ਹੈਗਾ ਦਿਮਾਗ 'ਚ ਹੈਂ ਵੀ ਇਹ ਲਾਈਨ 'ਚ ਆਪਾਂ ਅੱਗੇ ਜਾਣਾ ਹੀ ਜਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਤੇ ਡੈਰੀ ਫਾਰਮ ਆਪਾਂ ਵਧਾਉਂਦੇ ਜਾਣਾ, ਮਤਲਬ ਲਿਮਿਟ ਕੋਈ ਨਹੀਂ ਹੈ।
ਲਿਮਿਟ ਕੋਈ ਨਹੀਂ ਜੀ।
ਹਾਂ, ਕਹਿੰਦੇ ਬਸ ਸੋਚੋ ਤਾਂ ਵੱਡਾ ਸੋਚੋ ਹਨਾ।
ਬਿਲਕੁਲ ਬਿਲਕੁਲ ਜੀ,
ਗੁਰਬਾਣੀ 'ਚ ਵੀ ਲਿਖਿਆ ਬਹੁਤਾ ਕਹੀਏ ਬਹੁਤਾ ਹੋਏ।
ਬਿਲਕੁਲ ਜੀ।
ਤੇ ਇਹ ਵੀ ਤੁਹਾਡੀ ਬਹੁਤ ਵਧੀਆ ਉਹ ਲੱਗੀ। ਤੇ ਸਟਾਰਟਿੰਗ 'ਚ ਦਿੱਕਤਾਂ ਆਈਆਂ ਤਾਂ ਉੱਥੋਂ ਤੁਸੀਂ ਸਿੱਖਦੇ ਰਹੇ। ਤੇ ਮੈਂ ਸੁਣਿਆ ਹੁਣ ਤੁਸੀਂ ਡ੍ਰਿਪ ਡਰੁਪ ਵੀ ਆਪ ਹੀ ਲਾ ਲੈਂਦੇ ਹੋ ਗਾਵਾਂ ਨੂੰ, ਹੈ?
ਡ੍ਰਿਪ ਵਗੈਰਾ ਤਾਂ ਛੋਟੀ ਚੀਜ਼ਾਂ ਹੋ ਗਈਆਂ ਜੀ, ਮਤਲਬ ਸਾਰਾ ਹੀ ਟਰੀਟਮੈਂਟ A to Z ਇਹ ਸਾਰਾ ਆਪ ਹੀ ਕਰ ਲੈਂਦੇ ਆ।
ਅੱਛਾ।
ਤੇ ਮੈਂ ਤਾਂ ਮੇਰੇ ਕੋਲ ਦੋ ਸਾਲ ਹੋ ਗਏ, ਇੱਕ ਮੇਨ ਜਿਹੜਾ ਬੰਦਾ ਮੇਰਾ ਲੇਬਰ ਦਾ ਹੈਗਾ, ਮੈਂ ਤਾਂ ਉਹਨੂੰ ਸਿਖਾਤਾ ਡ੍ਰਿਪ ਚੜਾਉਣੀ, ਉਹ ਪੱਕਾ ਹੋਇਆ ਹੋਇਆ ਮੇਰਾ।
ਹੂੰ। ਅੱਛਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਦੇਖੋ ਜੀ, ਪੜ੍ਹਿਆ ਲਿਖਿਆ ਮੁੰਡਾ ਹੈ ਤੇ ਲੋਕਾਂ ਅਕਸਰ ਕਹਿੰਦੇ ਨੇ ਵੀ ਇਸ ਧੰਦੇ ਦੇ ਵਿੱਚ ਬਚਦਾ ਕੁਛ ਨਹੀਂ ਤੇ ਇਹ ਧੰਦੇ ਦੇ ਵਿੱਚ ਹੈ ਕੁਛ ਨਹੀਂ, ਇੱਥੇ ਗੋਹਾ ਨਹੀਂ ਬਚਦਾ, ਬਹੁਤੀ ਦੁਨੀਆ ਨੂੰ ਆਪਾਂ ਕਹਿੰਦੇ ਸੁਣਦੇ ਆ। ਪਰ ਜੇ ਆਪਾਂ ਸਿੱਖ ਕੇ ਕਰਦੇ ਹਾਂ ਤਾਂ ਪੜ੍ਹਿਆ ਲਿਖਿਆ ਮੁੰਡਾ ਦੇਖੋ, ਬਾਣੀਆਂ ਦਾ ਪੁੱਤ, ਡੇਅਰੀ ਕਾਮਯਾਬ ਡੇਅਰੀ ਫਾਰਮ, ਇੱਕ ਤਾਂ ਹੁੰਦਾ ਡੇਅਰੀ ਫਾਰਮ, ਕਾਮਯਾਬ ਡੇਅਰੀ ਫਾਰਮ ਜਿੱਥੋਂ ਉਹ ਅਰਨਿੰਗ ਕਰ ਰਿਹਾ ਤੇ ਜਿੱਥੇ ਉਹਦਾ ਮਕਸਦ ਹੈ ਵੀ ਆਪਾਂ ਹੋਰ ਅੱਗੇ ਜਾਣਾ। ਇਹ ਜਿਹੜਾ ਬਿਜ਼ਨਸ ਹੈ ਪੂਰਾ ਕੈਲਕੂਲੇਟਡ ਬਿਜ਼ਨਸ ਹੈ, ਜੇ ਇਹਨੂੰ ਆਪਾਂ ਬਿਜ਼ਨਸ ਦੇ ਤੌਰ ਤੇ ਕਰਦੇ ਹਾਂ, ਸਹੀ ਜਾਣਕਾਰੀ ਦੇ ਨਾਲ ਪੂਰਾ ਸਿੱਖ ਕੇ ਕਰਦੇ ਹਾਂ। ਤੇ ਸਿੰਗਲਾ ਸਾਹਿਬ, ਹੁਣ ਤੁਹਾਡੀ ਹਿਸਾਬ ਕਿਤਾਬ ਤਾਂ ਪੂਰੇ ਲਾਏ ਹੋਏ ਨੇ ਹਨਾ?
ਪੂਰੇ ਹਿਸਾਬ ਦਾ ਮੈਂ ਵਿਹਲਾ ਬੈਠਾ ਇੱਥੇ ਇਹੀ ਕਰ ਰਿਹਾ ਬਸ।
ਇਹ ਹਾਂ, ਤੇ ਅਚਾਰ ਮੁੱਲ ਦਾ ਹੋ ਗਿਆ ਹਨਾ, ਤੂੜੀ ਮੁੱਲ ਦੀ ਹੋ ਗਈ, ਬਾਕੀ ਜਿਹੜਾ ਆਪਾਂ ਇਹਨਾਂ ਨੂੰ ਪਾਣਾ ਦਾਣਾ ਵਗੈਰਾ, ਫੀਡ ਵਗੈਰਾ ਜੋ ਵੀ, ਉਹ ਵੀ ਸਾਰਾ ਕੁਝ ਮੁੱਲ ਦਾ ਹੋ ਗਿਆ, ਲੇਬਰ ਹੋ ਗਈ।
ਹਾਂਜੀ ਹਾਂਜੀ,
ਤੇ ਇਹਦੇ ਵਿੱਚੋਂ ਸਹੀ ਸਹੀ ਵੀ ਬੰਦੇ ਨੂੰ ਬਚਦਾ ਕਿ ਦਿਖਾਵਾ ਹੁੰਦਾ ਹੈ?
ਬਿਲਕੁਲ ਬਿਲਕੁਲ ਬਚਦਾ, ਬਿਲਕੁਲ ਬਚਦਾ।
ਕਿੰਨੇ ਕੁ ਪਰਸੈਂਟ ਮੰਨ ਕੇ ਚੱਲੀਏ ਆਪਾਂ?
ਮਤਲਬ ਮਾਰਜਨ ਨਾ ਇਸ ਦੀ ਫਰਕ ਹੈ, ਸਰਦੀ 'ਚ ਤਾਂ ਮਾਰਜਨ ਇਸ ਦੀ ਪੰਜਾਹ ਪਰਸੈਂਟ ਹੈ ਜੀ।
ਠੀਕ ਹੈ।
ਤੁਸੀਂ ਜਿੰਨਾ ਮਤਲਬ ਦੁੱਧ ਪਾ ਲਓਗੇ ਨਾ, ਮੇਨ ਗੇਮ ਇਸ 'ਚ ਕੁਆਂਟੀਟੀ ਦੀ ਹੈ ਜੀ।
ਹਾਂ। ਠੀਕ ਹੈ।
ਜੇ ਕੋਈ ਬੰਦਾ ਕਹਿੰਦਾ ਨਾ ਵੀ ਆਂਦਾ ਵੀ ਮੈਂ ਤਿੰਨ ਚਾਰ ਗਾਵਾਂ ਰੱਖ ਲਾਂ, ਵੀ ਮੈਂ ਕੁਆਂਟਲ ਦੁੱਧ ਪਾ ਲਾਂ, ਸੱਤਰ ਕਿਲੋ ਦੁੱਧ ਪਾ ਲਾਂ, ਵੀ ਉਸ 'ਚ ਮੈਂ ਬਚਾ ਲਾਂਗਾ, ਉਸ 'ਚ ਬਚਦਾ ਨਹੀਂ।
ਠੀਕ ਹੈ।
ਇਹਦੀ ਮਤਲਬ ਚਾਰ ਪੰਜ ਸਾਲ ਲਾ ਕੇ ਨਾ ਇਸ 'ਚ ਇਸ 'ਚ ਪੰਜ ਸੱਤ ਕੁਆਂਟਲ ਦੁੱਧ, ਚਾਰ ਪੰਜ ਕੁਆਂਟਲ ਖੜਾ ਕਰਨਾ ਪੈਂਦਾ ਜੀ, ਫੇਰ ਆਪਾਂ ਨੂੰ ਪਤਾ ਲੱਗਦਾ ਕਿ ਆਪਾਂ ਕਰ ਰਹੇ ਹਾਂ ਕੁਝ।
ਹਾਂ। ਠੀਕ ਹੈ। ਹਾਂ।
ਸਰਦੀ 'ਚ ਅੰਦਾਜ਼ਾ ਲਾਇਆ ਮੇਰਾ ਪੰਤਾਲੀ ਤੋਂ ਪੰਜਾਹ ਦੇ ਵਿੱਚ ਮਾਰਜਨ ਹੈਗੀ ਹੈ।
ਪੰਤਾਲੀ ਤੋਂ ਪੰਜਾਹ ਦੇ ਵਿੱਚ।
ਹਾਂਜੀ, ਇੱਕ ਕੁਆਂਟਲ ਦੁੱਧ ਇੱਕ ਲੱਖ ਰੁਪਏ ਦਾ ਸਿੱਧਾ।
ਠੀਕ।
ਤੁਸੀਂ ਦੋ ਕੁਆਂਟਲ ਪਾ ਲਓਗੇ ਦੁੱਧ, ਦੋ ਲੱਖ ਰੁਪਏ ਦਾ ਪੈ ਜਾਏਗਾ।
ਹੂੰ।
ਤੁਹਾਡੀ ਚਾਲੀ ਪਰਸੈਂਟ ਮਾਰਜਨ ਹੈ। ਦੋ ਲੱਖ ਦਾ ਦੁੱਧ ਪਾ ਲੈਂਦੇ ਹੋ ਤੁਸੀਂ, ਅੱਸੀ ਹਜ਼ਾਰ ਦੀ ਤੁਹਾਡੀ ਮਾਰਜਨ ਹੈ।
ਠੀਕ ਹੈ।
ਬਿਲਕੁਲ।
ਤੇ ਗਰਮੀਆਂ 'ਚ ਘੱਟ ਜਾਂਦਾ ਕਿਉਂ ਦੁੱਧ ਘੱਟ ਜਾਂਦਾ?
ਗਰਮੀਆਂ 'ਚ ਮਾਰਜਨ ਘਟਦੀ, ਗਰਮੀਆਂ ਦੁੱਧ ਵੀ ਘਟ ਗਿਆ ਜੀ, ਬਿਜਲੀ ਦੇ ਖਰਚੇ ਵੱਧ ਗਏ ਤੇ ਥੋੜੀ ਬਹੁਤੀ ਮੈਡੀਸਿਨ ਦੇ ਖਰਚੇ ਵੱਧ ਜਾਂਦੇ ਆ ਸਟ੍ਰੈਸ ਦੇ ਟਾਈਮ ਕਰਕੇ।
ਹਾਂ। ਖੁਰਾਕ ਉਹੀ ਹੈ। ਵੱਧ ਗਿਆ, ਹਾਂ।
ਤਾਂ ਗਰਮੀ ਦੀ ਮਾਰਜਨ ਦਾ ਮਤਲਬ ਤੀਹ ਪੈਂਤੀ ਪਰਸੈਂਟ ਮਾਰਜਨ ਰਹਿ ਜਾਂਦੀ ਹੈ, ਕਿਉਂਕਿ ਗਾਵਾਂ ਡਰਾਈ ਹੋਣ ਲੱਗ ਜਾਂਦੀਆਂ ਨੇ ਸਾਰੀਆਂ।
ਠੀਕ ਹੈ। ਓਕੇ। ਤੇ ਆਪਾਂ ਨੂੰ ਆਪਣੀ ਬਰੀਡ ਤੇ ਕੰਮ ਕਰਕੇ ਬੈਨੀਫਿਟ ਹੈ?
ਬਰੀਡ ਤੇ ਹੀ ਕੰਮ ਕਰਕੇ ਬੈਨੀਫਿਟ ਹੈ।
ਠੀਕ ਹੈ, ਜੇ ਆਪਾਂ ਵੱਡਾ ਫਾਰਮ।
ਬਿਨਾਂ ਬਰੀਡ ਤੋਂ ਤਾਂ ਆਪਾਂ ਮਤਲਬ ਜਿਹੜਾ ਤੁਹਾਨੂੰ ਮਾਰਜਨ ਦੱਸ ਰਿਹਾ ਨਾ ਮੈਂ, ਉਹ ਮਾਰਜਨ ਪੰਜ ਪਰਸੈਂਟ ਤੇ ਰਹਿ ਜਾਣੀ ਹੈ।
ਠੀਕ ਹੈ।
ਜੇ ਆਪਾਂ ਬਰੀਡ ਤੇ ਕੰਮ ਨਾ ਕਰਿਆ, ਪੰਜਾਹ ਤੋਂ ਜ਼ੀਰੋ ਉੱਡ ਜਾਣੀ ਹੈ ਉੱਪਰਲੀ।
ਓਕੇ।
ਬਰੀਡ ਨੇ ਹੀ ਦੇਣਾ। ਬਰੀਡ ਹੁਣ ਲੋਕਾਂ ਦੀ ਜੀ ਗਾਵਾਂ ਲਾ ਲਓ ਤੁਸੀਂ, ਬਈ ਲੋਕ ਗਾਵਾਂ ਰੱਖ ਰਹੇ, ਦੋਗਲੀਆਂ ਗਾਵਾਂ ਰੱਖ ਰਹੇ ਆ।
ਹੂੰ।
ਉਹ ਗਾਂ ਸੂੰਦੀ ਹੈ, ਸੂਣ ਤੋਂ ਬਾਅਦ ਮਹੀਨੇ ਬਾਅਦ ਸਭ ਤੋਂ ਵੱਧ ਦੁੱਧ ਦਿੰਦੀ ਹੈ।
ਹਾਂ।
ਉਸ ਟਾਈਮ ਵੀਹ ਬਾਈ ਲੀਟਰ ਦੁੱਧ ਦਿੰਦੇ ਆ, ਤੇ ਮੇਰੇ ਕੋਲ ਵੀਹ ਬਾਈ ਲੀਟਰ ਤੇ ਮੈਂ ਡਰਾਈ ਕਰ ਰਿਹਾ ਹੁੰਦਾ ਗਾਵਾਂ।
ਠੀਕ ਹੈ।
ਤੁਸੀਂ ਐਵਰੇਜ ਦਾ ਫਰਕ ਦੇਖੋ ਦੁੱਧ ਦਾ ਕਿੱਥੇ ਚਲੇਗਾ।
ਹਾਂ ਹਾਂ, ਕਿੱਥੇ ਤੁਸੀਂ ਡਰਾਈ ਕਰ ਰਹੇ ਹੋ ਵੀਹ ਬਾਈ ਲੀਟਰ ਤੇ ਕਿੱਥੇ ਉਹ ਸੋਚ ਰਹੇ ਨੇ ਵੀ ਬਹੁਤ ਗਾਂ ਦੁੱਧ ਦੇ ਰਹੀ ਹੈ।
ਹਾਂ, ਕਿੱਥੇ ਉਹ ਹਾਂ ਤਾਜ਼ਾ ਲੈ ਰਹੇ ਆ ਦੁੱਧ ਦਾ, ਇੰਨਾ ਬਰੀਡ ਦਾ ਫਰਕ ਹੈ।
ਹਾਂ। ਤੇ ਬਰੀਡ ਤੇ ਕੰਮ ਕਰਕੇ, ਮਤਲਬ ਆਪਣੀ ਬਰੀਡ ਤੇ ਜੇ ਕੰਮ ਕੀਤਾ ਜਾਏ ਤਾਂ ਤਾਂ ਹੀ ਫਾਰਮ ਨੂੰ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ, ਉਹ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ। ਹੁਣ ਤੁਹਾਨੂੰ ਖਰਚਿਆਂ ਦਾ ਵੀ ਪਤਾ ਲੱਗ ਗਿਆ ਤੇ ਬਰੀਡ ਤੇ ਕੰਮ ਕਰਨਾ ਤੇ ਗਾਵਾਂ ਕਿੰਨੀਆਂ ਕੁ ਰੱਖਣੀਆਂ, ਕਿਵੇਂ ਰੱਖਣੀਆਂ ਤੇ ਇਹ ਚੀਜ਼ਾਂ ਦਾ, ਤੇ ਇਹਨੂੰ ਆਪਾਂ ਜੇ ਸਿੱਖ ਕੇ ਕਰੀਏ ਤਾਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸ਼ੁਰੂ ਕਰਨਾ ਚਾਹੁੰਦਾ ਨਵਾਂ ਤੇ ਉਹ ਘੱਟ ਤੋਂ ਘੱਟ ਕਿੰਨੀਆਂ ਕੁ ਤੋਂ ਸ਼ੁਰੂ ਕਰੇ?
ਹਾਂਜੀ, ਦਸ ਕੁ ਤਾਂ ਰੱਖੇ ਘੱਟੋ ਘੱਟ,
ਦਸ ਕੁ ਗਾਵਾਂ ਹੈਂ, ਦਸ ਕੁ ਗਾਵਾਂ ਦਾ ਫਾਰਮ।
ਦਸ ਕੁ ਤਾਂ ਰੱਖੇ, ਮਤਲਬ ਨਾ ਚਾਰ ਪੰਜ ਰੱਖ ਸਕਦੇ ਆ, ਪਰ ਜੋ ਸੋਚ ਕੇ ਆਪਾਂ ਵਿੱਚ ਵੜੇ ਆ ਕੰਮ ਦੇ ਵੀ ਆਪਾਂ ਤਾਂ ਪ੍ਰੋਫਿਟ ਲੈ ਕੇ ਚੱਲਣਾ ਹੈ ਜੀ, ਬਿਜ਼ਨਸ ਦੇ ਤੌਰ ਤੇ ਚੱਲਣਾ ਹੈ।
ਹਾਂ, ਐਜ ਏ ਬਿਜ਼ਨਸ ਦੇ ਤੌਰ ਤੇ।
ਉਹ ਚਾਰ ਪੰਜ ਚ ਨਾ ਮਤਲਬ ਸਕੇਲ ਜਾਂ ਬਹੁਤ ਘੱਟ ਹੈ, ਉਹ ਉਸ ਚ ਰੇਟ ਵੀ ਨਹੀਂ ਮਿਲਦਾ।
ਹੂੰ। ਹਾਂ
ਹੁਣ ਤੁਹਾਡਾ ਦੁੱਧ ਦਾ ਜੇ ਡੇਢ ਕੁਆਂਟਲ ਤੋਂ ਬਾਹਰ ਦੁੱਧ ਹੋਏਗਾ, ਤੁਹਾਨੂੰ ਤਿੰਨ ਰੁਪਏ ਫਾਲਤੂ ਮਿਲਨੇ ਆ ਪਲਾਂਟ ਵੱਲੋਂ।
ਹਾਂ।
ਹੁਣ ਮੈਂ ਤਾਂ ਬਿਆਲੀ ਰੁਪਏ ਨੂੰ ਪਾ ਲਾਂਗਾ, ਤੁਹਾਡਾ ਉਨਤਾਲੀ ਰੁਪਏ ਨੂੰ ਰਹਿ ਗਿਆ ਰੇਟ ਘੱਟ ਦਾ।
ਠੀਕ ਹੈ। ਹਾਂ
ਤਿੰਨ ਰੁਪਏ ਤਾਂ ਆਪਾਂ ਇੱਕ ਦਿਨ ਦਾ ਘਾਟਾ ਉਹ ਖਾ ਲਿਆ।
ਹਾਂ।
ਸੌ ਸੌ ਕਿਲੋ ਦੁੱਧ ਹੈ, ਤਿੰਨ ਸੌ ਰੁਪਏ ਦਾ ਇੱਕ ਦਿਨ ਦਾ ਹੋਊਗਾ, ਨੌ ਦਸ ਹਜ਼ਾਰ ਰੁਪਏ ਦਾ ਤਾਂ ਉਰੇ ਘਾਟਾ ਖਾ ਰਿਹਾ ਬੰਦਾ।
ਤਿੰਨ ਸੌ ਏਕੜ ਦੇ। ਹਾਂ
ਰੇਟ ਦਾ ਫਰਕ ਹੈ, ਬਹੁਤ ਬਹੁਤ ਚੀਜ਼ਾਂ ਦਾ ਫਰਕ ਹੈ। ਲੇਬਰ ਨਹੀਂ ਬਾਰਾ ਖਾਂਦੀ ਹੈਗੀ,
ਹਾਂ, ਲੇਬਰ ਨਹੀਂ ਰੱਖ ਸਕਦੇ ਆਪਾਂ।
ਪੱਖੇ ਵੱਡੇ ਚਾਹੀਦੇ ਆ, ਵਧੀਆ ਆ ਫੁਹਾਰੇ ਚਾਹੀਦੇ ਆ।
ਹੂੰ। ਹਾਂ, ਸਾਰੀਆਂ ਚੀਜ਼ਾਂ ਆਪਾਂ ਥੋੜ੍ਹੇ ਦੇ ਉੱਤੇ ਮੈਨੇਜ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਥੋੜੇ ਤੇ ਮੈਨੇਜ ਨਹੀਂ ਹੁੰਦੀਆਂ ਜੀ।
ਤਾਂ ਘੱਟੋ ਘੱਟ ਆਪਾਂ ਦਸ ਗਾਵਾਂ ਤੋਂ ਜੇ ਕਿਸੇ ਨੇ ਨਵੇਂ ਨੇ ਕਰਨਾ।
ਘੱਟੋ ਘੱਟ ਦਸ ਗਾਵਾਂ ਸ਼ੁਰੂ ਕਰੋ ਤੇ ਗਾਵਾਂ ਮਤਲਬ ਸ਼ੁਰੂ 'ਚ ਹੀ ਚੰਗੀਆਂ ਲਓ, ਪੈਸਾ ਵੱਧ ਜ਼ਰੂਰ ਲੱਗੇਗਾ ਪਰ ਤੁਹਾਨੂੰ ਇੱਕ ਸਾਲ 'ਚ ਮੋੜ ਦੇਗੀ ਪੈਸਾ।
ਹੂੰ। ਠੀਕ ਹੈ। ਠੀਕ ਹੈ।
ਮਾੜਾ ਲੈ ਕੇ ਬੈਠ ਕੇ ਤੁਸੀਂ, ਮਾੜਾ ਡੰਗਰ ਮਾੜਾ ਹੀ ਰਹਿੰਦਾ, ਉਹਨੇ ਕਦੀ ਪ੍ਰੋਫਿਟ ਨਹੀਂ ਦੇਣਾ ਹੈਗਾ।
ਉਹ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਜਿੰਨਾ ਗੁੜ ਪਾਈਏ ਉਨਾ ਮਿੱਠਾ ਹੁੰਦਾ।
ਬਸ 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 ਬਸ
ਮਹਿੰਗਾ ਰੋਏ ਇੱਕ ਵਾਰ ਤੇ ਸਸਤਾ ਰੋਏ ਵਾਰ-ਵਾਰ।
ਬਸ ਬਸ ਬਸ।
ਤੇ ਤੁਹਾਡੀ ਮੈਰਿਜ ਹੋ ਗਈ?
ਮੈਰਿਜ ਹੋ ਗਈ, ਹਾਂਜੀ,
ਅੱਛਾ, ਲੱਗਦਾ ਨਹੀਂ ਵੈਸੇ।
ਦੋ ਸਾਲ ਹੋ ਗਏ ਮੈਨੂੰ, ਦੋ ਸਾਲ ਹੋ ਗਏ ਮੈਰਿਜ।
ਦੋ ਸਾਲ ਹੋ ਗਏ। ਤੇ ਤੁਹਾਡੇ ਲਾਈਫ ਪਾਰਟਨਰ ਵੱਲੋਂ ਨਹੀਂ ਕੋਈ ਵੀ?
ਨਹੀਂ, ਲਾਈਫ ਪਾਰਟਨਰ ਵੱਲੋਂ ਸਪੋਰਟ ਹੈ।
ਅੱਛਾ,
ਉਹਨੂੰ ਆਪ ਹੀ ਉਹ ਉਹਨੂੰ ਵੀ ਪਿਆਰ ਹੈ ਗਾਵਾਂ ਨਾਲ, ਚੰਗੀਆਂ ਲੱਗਦੀਆਂ ਗਾਵਾਂ ਉਹਨੂੰ, ਕਿਉਂਕਿ ਉਹ ਤਾਂ ਮੈਨੂੰ ਜਦੋਂ ਭੇਜਦੀ ਹੈ ਸਵੇਰੇ, ਮੈਨੂੰ ਇਹ ਕਹਿੰਦੀ ਹੈ ਕਿ ਮੈਂ ਮਾਲਕਾ ਫਾਰਮ ਦੀ ਵੀ ਮੈਨੇਜਰ, ਚੰਗੀ ਤਰ੍ਹਾਂ ਕੰਮ ਕਰਦਾ ਰਹੀ ਫਾਰਮ ਦੇ ਜਾ ਕੇ।
ਠੀਕ ਹੈ। ਤੇ ਠੀਕ ਹੈ।
ਮੈਨੂੰ ਤਾਂ ਮੈਨੇਜਰ ਬਣਾਇਆ ਹੋਇਆ ਉਹਨੇ।
ਮੈਂ ਨਹੀਂ, ਤੁਸੀਂ ਆਪ ਬੰਦੇ ਵਧੀਆ ਹੋ ਨਾ। ਉਹ ਮੈਂ ਅਕਸਰ ਕਹਿੰਦਾ ਹੁੰਦਾ ਵੀ ਜਿਵੇਂ ਦਾ ਬੰਦਾ ਹੋਵੇ ਨਾ, ਉਹਨੂੰ ਉਵੇਂ ਦਾ ਮਿਲ ਜਾਂਦਾ।
ਬਿਲਕੁਲ ਬਿਲਕੁਲ
ਸ਼ਰਾਬੀ ਨੂੰ ਸ਼ਰਾਬੀ ਸੌ ਕੋਹ ਤੇ ਮਿਲ ਜਾਂਦਾ, ਜੁਆਰੀ ਨੂੰ ਜੁਆਰੀ, ਤੇ ਵਧੀਆ ਬੰਦੇ ਨੂੰ ਵਧੀਆ ਹੀ ਮਿਲਦਾ।
ਸਹੀ ਗੱਲ ਹੈ,
ਚਲੋ ਲਾਈਫ ਪਾਰਟਨਰ ਵੀ ਤੁਹਾਨੂੰ ਵਧੀਆ ਮਿਲਿਆ, ਇਹ ਵੀ ਤੁਹਾਡੀ ਬਹੁਤ ਵੱਡੀ ਖੈਰ ਕਿਸਮਤ ਨਾਲ ਮਿਲਦਾ।
ਬਿਲਕੁਲ ਹਾਂਜੀ
ਤੇ ਜਿਹੜਾ ਤੁਸੀਂ ਸ਼ੌਂਕ ਸੀ ਤੁਹਾਨੂੰ ਜਿਹੜਾ ਵਧੀਆ ਲੱਗਦਾ ਸੀ, ਉਹੀ ਬਿਜ਼ਨਸ ਦੇ ਵਿੱਚ ਤੁਸੀਂ ਆਏ।
ਬਿਲਕੁਲ। ਇਹ ਸਭ ਤੋਂ ਵੱਡੀ ਚੀਜ਼ ਹੈ ਜੀ, ਮਤਲਬ ਜੇ ਮੈਂ ਕੰਮ ਕਰ ਰਿਹਾ ਨਾ, ਇਹ ਮੈਨੂੰ ਸ਼ੌਂਕ ਹੈ ਇਹਨਾਂ ਦਾ ਗਾਵਾਂ ਦਾ।
ਤੇ ਹੂੰ
ਜਿੱਦਣ ਮੇਰਾ ਸ਼ੌਂਕ ਖਤਮ ਹੋ ਗਿਆ ਨਾ ਇਹ ਫਾਰਮ ਤੋਂ, ਉਦਣ ਮਤਲਬ ਮੈਨੂੰ ਇਹਨਾਂ ਨੂੰ ਮੈਨੇਜ ਕਰਨਾ ਔਖਾ ਹੋ ਜਾਏਗਾ, ਕਿਉਂਕਿ ਦੂਜੇ ਕੰਮਾਂ ਨਾਲੋਂ ਥੋੜ੍ਹੀ ਜਿਹੀਆਂ ਦਿੱਕਤਾਂ ਇਸ 'ਚ ਆ ਜਾਂਦੀਆਂ।
ਹਾਂ, ਔਖਾ। ਹੂੰ
ਪਰ ਜੇ ਸ਼ੌਂਕ ਹੈ, ਚੰਗਾ ਲੱਗਦਾ ਕੰਮ, ਉਹ ਦਿੱਕਤ ਵੀ ਕੋਈ ਖਾਸ ਦਿੱਕਤ ਨਹੀਂ ਲੱਗਦੀ ਹੈਗੀ।
ਸ਼ੌਂਕ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ।
ਸ਼ੌਂਕ ਤੋਂ ਬਿਨਾਂ ਕੋਈ ਕੰਮ ਨਹੀਂ।
ਤੇ ਸ਼ੁਰੂ ਦੇ ਵਿੱਚ ਕਦੇ ਤੁਹਾਨੂੰ ਜਦੋਂ ਜ਼ਿਆਦਾ ਤੰਗ ਹੋਏ, ਲੇਬਰ ਨਹੀਂ ਮਿਲੀ, ਕਦੇ ਐਸਾ ਲੱਗਿਆ ਵੀ ਯਾਰ ਕਿੱਥੇ ਪੰਗਾ ਲੈ ਲਿਆ?
ਨਹੀਂ, ਇਹ ਨਹੀਂ ਮੈਂ ਸੋਚਿਆ ਵੀ ਕਿੱਥੇ ਪੰਗਾ ਲੈ ਲਿਆ।
ਅੱਛਾ, ਹਾਂ
ਬਸ ਮੈਂ ਮਤਲਬ ਇਹ ਸੋਚਦਾ ਹੀ ਕਿ ਯਾਰ ਵੀ ਵੀ ਸੈਟਿੰਗ ਆਪਣੀ ਕਿਉਂ ਨਹੀਂ ਆ ਰਹੀ ਹੈਗੀ, ਕਿਉਂਕਿ ਮੈਂ ਦੇਖੇ ਆ ਜੀ ਸਾਰੇ ਵੱਡੇ ਫਾਰਮ ਵਾਲੇ ਪੰਜਾਬ ਦੇ।
ਹਾਂ, ਹੂੰ ਠੀਕ ਹੈ।
ਮੈਂ ਉਹਨਾਂ ਨੂੰ ਸੋਚ ਕੇ ਮੈਂ ਕਿਹਾ ਯਾਰ ਜਦੋਂ ਉਹ ਕਾਮਯਾਬ ਹੋ ਰਹੇ ਆ, ਉਹ ਚੱਲ ਰਹੇ ਆ ਵਧੀਆ, ਵੀ ਮੇਰੀ ਤਾਂ ਸਟਾਰਟਿੰਗ ਹੈ ਹਜੇ, ਵੀ ਕੋਈ ਗੱਲ ਨਹੀਂ, ਵੀ ਉੱਥੇ ਪਹੁੰਚ ਜਾਂਗੇ ਆਪਾਂ।
ਹੂੰ ਹਾਂ,
ਜਦੋਂ ਉਹ ਪਹੁੰਚੇ ਆਪਾਂ ਵੀ ਪਹੁੰਚ ਜਾਂਗੇ ਉੱਥੇ।
ਵੈਰੀ ਸੋ
ਅਗਲਾ ਕਰ ਸਕਦਾ, ਆਪਾਂ ਕਿਉਂ ਨਹੀਂ ਕਰ ਸਕਦੇ ਹੈਗੇ?
ਸੋਚ ਬਹੁਤ ਤਕੜੀ ਆ ਤੁਹਾਡੀ,
ਹਰ ਇੱਕ ਬੰਦਾ ਕਰ ਸਕਦਾ, ਜੋ ਕੁਛ ਮਰਜ਼ੀ ਕਰ ਸਕਦਾ।
ਤੇ ਪਰਮਾਤਮਾ ਤੁਹਾਨੂੰ ਬਹੁਤ ਉਚਾਈਆਂ ਤੱਕ ਲੈ ਕੇ ਜਾਵੇ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ। ਤੇ ਤੁਸੀਂ ਜਿਹੜੀ ਬਰੀਕੀ ਨਾਲ ਜਾਣਕਾਰੀ ਦਿੱਤੀ, ਮੇਰੇ ਖਿਆਲ 'ਚ ਇੰਨੀ ਬਰੀਕੀ ਨਾਲ ਕੋਈ ਦਿੰਦਾ ਨਹੀਂ, ਕਿਉਂਕਿ ਬਰਾਦਰੀ ਐਸੀ ਚੋਂ ਆਉਂਦੇ ਤੁਸੀਂ ਕਿ ਬਹੁਤ ਬਰੀਕੀ ਨਾਲ ਸੋਚਦੇ ਨੇ।
ਨਹੀਂ, ਮੈਂ ਦੇਖਿਆ ਥੋੜੇ ਕੁਛ ਫਾਰਮਾਂ ਦੇ, ਮਤਲਬ ਮੈਂ ਵੀ ਬਹੁਤ ਫਾਰਮਾਂ ਦੇ ਫਿਰਿਆ, ਮਤਲਬ ਕੁਛ ਬੰਦੇ ਨਾ, ਮਤਲਬ ਤੁਸੀਂ ਲਾ ਲਓ ਜ਼ਿਆਦਾਤਰ ਨਾ ਜਿਹੜੇ ਆਪਣੇ ਪੁਰਾਣੇ ਬੰਦੇ ਆ, ਉਹ ਮਤਲਬ ਚੰਗੀ ਤਰ੍ਹਾਂ ਦੱਸਦੇ ਹੀ ਨਵੇਂ ਬੰਦੇ ਨੂੰ ਵੀ ਪਤਾ ਨਹੀਂ ਗੁਣ ਨਾਲ ਲੈ ਕੇ ਚਲੇ ਜਾਣਾ ਉਹਨਾਂ ਨੇ।
ਹਾਂਜੀ ਹਾਂਜੀ, ਹਾਂ ਹਾਂ,
ਮੈਂ ਤਾਂ ਮੇਰੇ ਕੋਲ, ਤੁਹਾਨੂੰ ਮੈਂ ਸਹੀ ਦੱਸਾਂ, ਮੇਰੇ ਕੋਲ ਮਹੀਨੇ 'ਚ ਚਾਰ ਪੰਜ ਪੰਜ ਛੇ ਬੰਦੇ ਆ ਜਾਂਦੇ ਆ ਕਿ ਬਾਈ ਅਸੀਂ ਫਾਰਮ ਸ਼ੁਰੂ ਕਰਨਾ, ਵੀ ਤੇਰਾ ਫਾਰਮ ਠੀਕ ਹੈ, ਵੀ ਤੂੰ ਸਾਨੂੰ ਦੇ ਨੌਲੇਜ।
ਠੀਕ ਹੈ, ਹਾਂ,
ਮਤਲਬ ਮੈਂ ਉਹਨਾਂ ਦੇ ਅੱਗੇ ਸਾਰਾ ਸੱਚ ਮਤਲਬ ਖੋਲ ਦਿੰਦਾ ਉੱਥੇ ਵੀ ਜੋ ਵੀ ਹੈ ਚੀਜ਼ ਨਹੀਂ ਹੈ, ਇਹਦੇ ਮਤਲਬ ਵਾਧੇ ਘਾਟੇ, ਮਿਹਨਤ, ਸਾਰਾ ਕੁਝ ਦੱਸ ਦਿੰਦਾ।
ਠੀਕ ਹੈ। ਹੂੰ
ਪਹਿਲਾਂ ਮੈਂ ਥੋੜਾ ਜਿਹਾ ਡਰਾ ਵੀ ਦਿੰਦਾ ਅਗਲੇ ਨੂੰ ਵੀ ਬਾਈ ਇਹਦਾ ਵੀ ਬਹੁਤ ਮਿਹਨਤ ਦਾ ਕੰਮ ਹੈ, ਇਹ ਹੈ ਉਹ ਹੈ।
ਹਾਂ, ਮਿਹਨਤ ਦਾ ਕੰਮ, ਹਾਂ
ਮਤਲਬ ਜੇ ਉਹਨੂੰ ਲੱਗਦਾ ਹੈ ਮਤਲਬ ਵੀ ਵੀ ਇਹ ਚੀਜ਼ਾਂ ਮੈਂ ਕਰ ਲਾਂਗਾ, ਮੈਂ ਕਿਹਾ ਫੇਰ ਵੱਧ ਜਾ ਤੂੰ ਅੱਗੇ, ਫਿਰ ਕੋਈ ਦਿੱਕਤ ਨਹੀਂ ਹੈ, ਫਿਰ ਕੋਈ ਦਿੱਕਤ ਨਹੀਂ।
ਹਾਂ, ਮਿਹਨਤ ਜੇ ਕਰ ਸਕਣਾ ਫਿਰ ਕੋਈ ਦਿੱਕਤ ਨਹੀਂ। ਹਾਂ, ਨਹੀਂ, ਬਹੁਤ ਵਧੀਆ ਗੱਲ ਆ ਜੀ, ਤੁਹਾਡੀ ਸੋਚ ਬਹੁਤ ਵਧੀਆ ਹੈ। ਪਰਮਾਤਮਾ ਤੁਹਾਨੂੰ ਜਿੱਥੇ ਤੁਹਾਡਾ ਸੁਪਨਾ ਉੱਥੇ ਲੈ ਕੇ ਜਾਵੇ। ਧੰਨਵਾਦ ਤੁਹਾਡਾ ਬਹੁਤ ਬਹੁਤ।